ਸੁਲਤਾਨਪੁਰ ਲੋਧੀ ਦੀ ਗੱਲ ਕਰ ਲਈਏ, ਉੱਥੋਂ ਤਸਵੀਰਾਂ ਸਾਹਮਣੇ ਆਈਆਂ। ਦੀਨਾਨਗਰ ਦੀ ਗੱਲ ਕਰ ਲਈਏ, ਗੁਰਦਾਸਪੁਰ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਤਰਨਤਾਰਨ ਦੀ ਗੱਲ ਕਰ ਲਈਏ, ਫਿਰੋਜ਼ਪੁਰ ਦੀ ਗੱਲ ਕਰ ਲਈਏ, ਹਨਾ, ਤਾਂ ਤਸਵੀਰਾਂ ਨਿਕਲ ਕੇ ਆ ਰਹੀਆਂ, ਲੋਕ ਕੁਰਲਾ ਰਹੇ। ਪਾਸੇ ਸੁਖਬੀਰ ਬਾਦਲ ਦੀ ਗੱਲ ਕਰ ਲਈਏ, ਸੁਖਬੀਰ ਬਾਦਲ ਜਦੋਂ ਫਾਜ਼ਿਲਕਾ ਵਾਲੇ ਪਾਸੇ ਗਏ ਤਾਂ ਉਧਰਲੇ ਪਾਸੇ ਉਹਨਾਂ ਨੇ ਦਸ ਹਜ਼ਾਰ ਲੀਟਰ ਤੇਲ ਦੇਣ ਦਾ ਵਾਅਦਾ ਕੀਤਾ, ਸ਼ਾਇਦ ਦੇ ਕੇ ਆਏ ਹੋਣ, ਹਨਾ। ਤਾਂ ਮੋਟਰਾਂ ਉਹਨਾਂ ਨੇ ਦਿੱਤੀਆਂ ਪਾਣੀ ਕੱਢਣ ਵਾਸਤੇ, ਲੋਕਾਂ ਦੇ ਨਾਲ ਖੜੇ। ਤਾਂ ਇਸੇ ਤਰੀਕੇ ਨਾਲ ਜਦੋਂ ਸੁਲਤਾਨਪੁਰ ਲੋਧੀ ਜਾਂਦੇ ਆ, ਠੀਕ ਹੈ, ਉਧਰਲੇ ਪਾਸੇ ਵੀ ਐਲਾਨ ਕਰਦੇ ਆ, ਅੱਜ ਤੁਹਾਨੂੰ ਵੋਟਾਂ ਨਹੀਂ ਪਾਈਆਂ ਪਰ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਨਾ। ਇਹ ਲੋਕਾਂ ਨੂੰ ਅੱਜ ਪਤਾ ਲੱਗੇ ਵੀ ਕੌਣ ਸਾਡੇ ਨਾਲ ਖੜਾ ਹੈ, ਕੌਣ ਸਿਆਸਤ ਕਰ ਰਿਹਾ, ਕੌਣ ਕੀ ਕਰ ਰਿਹਾ, ਹਨਾ। ਤਾਂ ਸੁਖਬੀਰ ਬਾਦਲ ਦੀ ਜਿਹੜੀ ਇਹ ਸ਼ੁਰੂਆਤ ਹੈ, ਚੰਗੀ ਕਹਾਂਗੇ ਆਪਾਂ ਇਹਨੂੰ, ਮਾੜੀ ਨਹੀਂ ਕਹਿੰਦੇ। ਤਾਂ ਐਮਐਲਏ ਨੇ ਫਿਰੋਜ਼ਪੁਰ ਸਾਈਡ ਤੋਂ, ਇੱਧਰਲੇ ਪਾਸਿਓਂ ਸ਼ਾਇਦ ਨਰੇਸ਼ ਕਟਾਰੀਆ, ਉਹ ਖੁਦ ਬੰਨ੍ਹ ਤੇ ਖੜੇ ਰੋ ਰਹੇ ਸੀ, ਕਹਿੰਦੇ ਸਾਡੀ ਅਫਸਰ ਗੱਲ ਨਹੀਂ ਸੁਣ ਰਹੇ। ਇਸ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਜਿਹੜੀ ਅਫਸਰਸ਼ਾਹੀ ਹੈ ਕਿਸ ਤਰੀਕੇ ਦੇ ਨਾਲ ਮੰਤਰੀਆਂ ਦੀ ਗੱਲ ਨਹੀਂ ਸੁਣ ਰਹੀ, ਐਮਐਲਏ ਦੀ ਗੱਲ ਨਹੀਂ ਸੁਣ ਰਹੀ, ਹਨਾ। ਭਗਵੰਤ ਸਿੰਘ ਮਾਨ ਨੂੰ ਕਹਿ ਰਹੇ ਸੀ, ਉਹ ਕਹਿ ਰਹੇ ਸੀਗੇ ਜਿਹੜੇ ਨਰੇਸ਼ ਕਟਾਰੀਆ ਨੇ, ਕਹਿ ਰਹੇ ਸੀ ਮੇਰੇ ਹੱਥ ਖੜੇ ਆ, ਦੋਵੇਂ ਹੱਥ ਜੋੜੀ ਖੜੇ ਸੀ ਲੋਕਾਂ ਕੋਲੇ। ਤਾਂ ਇਸ ਤੋਂ ਤੁਸੀਂ ਸਥਿਤੀ ਦਾ ਅੰਦਾਜ਼ਾ ਲਓ ਕਿਸ ਤਰੀਕੇ ਦੀ ਸਥਿਤੀ ਆ ਇਸ ਟਾਈਮ ਤੇ। ਬਾਕੀ ਇੱਕ ਗੱਲ ਆਪਾਂ ਪ੍ਰੈਕਟੀਕਲ ਗੱਲਾਂ ਕਰ ਰਹੇ ਹਾਂ, ਹਨਾ, ਹੋ ਸਕਦਾ ਇਸ ਤਰੀਕੇ ਨਾਲ ਨਾ ਹੋਵੇ, ਸਤਿਕਾਰਯੋਗ ਨੇ ਸਾਡੇ, ਪਰ ਤੁਸੀਂ ਇੱਕ ਚੀਜ਼ ਯਾਦ ਰੱਖ ਲਿਓ ਅੱਜ ਦੀ, ਠੀਕ ਹੈ, ਸੁਖਬੀਰ ਬਾਦਲ ਤੇ ਡਲੇ ਨਹੀਂ ਵੱਜੇ, ਠੀਕ ਹੈ, ਕਾਂਗਰਸਾਂ ਦੇ ਡਲੇ ਨਹੀਂ ਵੱਜੇ, ਆਹੀ ਸਥਿਤੀ ਰਹੀ ਜਿਸ ਤਰੀਕੇ ਦੇ ਨਾਲ ਆ ਚੱਲ ਰਿਹਾ, ਹਨਾ। ਤਾਂ ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ। ਇਹ ਡਲਿਆਂ ਦੀ ਗੱਲ ਤਾਂ ਛੱਡ ਦਿਓ ਤੁਸੀਂ ਇਹਨਾਂ ਦੇ, ਵੀ ਡਲੇ ਵੱਜਣ ਤਾਂ ਥਾਂ ਰਹਿਣਾ ਹੀ ਨਹੀਂਗਾ। ਹੋਰ ਤੁਸੀਂ ਦੇਖਿਓ, ਮਨੀਸ਼ ਸਿਸੋਦੀਆ ਦਾ ਬਿਆਨ ਆਇਆ, ਸ਼ਾਮ ਦਾਮ ਦੰਡ ਭੇਦ ਸੱਚ ਝੂਠ ਆਇਆ ਨਾ, ਸੁਣਿਆ ਸਾਰਿਆਂ ਨੇ।
ਹੂੰ ਹੂੰ ਬਿਲਕੁਲ ਆਇਆ।
ਹੁਣ ਬਿਆਨ ਆਇਆ ਕੋਈ ਉਹਨਾਂ ਦਾ? ਠੀਕ ਹੈ, ਹੁਣ ਡੁੱਬੀ ਜਾਂਦੇ ਆ ਪੰਜਾਬ ਵਾਲੇ, ਆ ਕੇ ਖੜੋ ਉੱਥੇ।
ਹੂੰ।
ਦਿੱਲੀ ਵਾਲਾ ਕੋਈ ਦਿਸਦਾ ਬਈ? ਦੱਸਦੇ ਇੱਥੇ ਲਿਆ ਕੇ ਖੜਾ ਇੱਥੇ ਆ ਕੇ ਵੀ ਦਿੱਲੀ ਦੀ ਜਾਂ ਸਾਬਕਾ ਮੁੱਖ ਮੰਤਰੀ ਉਹ ਖੜੀ ਹੋਵੇ, ਸਤਿੰਦਰ ਜੈਨ ਵਰਗੇ ਖੜੇ ਹੋਣ, ਹਨਾ, ਤਾਂ ਸਕਸੈਨੇ ਸਕਸੂਨੇ ਵਰਗੇ ਖੜੇ ਹੋਣ ਉੱਥੇ, ਜਾ ਜਾਣ, ਲੋਕ ਨੇੜੇ ਨਹੀਂ ਲੱਗਣ ਦਿੰਦੇ ਬਈ ਇਹਨਾਂ ਨੂੰ।
ਹੂੰ। ਹੂੰ। ਹੂੰ
ਠੀਕ ਆ, ਜਿਹੜੀ ਪੰਜਾਬ ਦੀ ਨਸੀਰ ਆ ਨਾ ਬਈ, ਪੰਜਾਬ ਦੀ ਨਸੀਰ ਹੈ, ਲੋਕ ਗੁਲਾਮੀ ਨਹੀਂ ਚਾਹੁੰਦੇਗੇ।
ਹੂੰ Punjab Haryana live ਦੇ ਨਾਲ ਤਾਂ ਅੱਜ ਗੱਲ ਕਰੂੰਗਾ ਪੰਜਾਬ ਦੀ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਤੇ ਲੋਕ ਦਹਾੜਾਂ ਮਾਰ ਰਹੇ ਨੇ, ਲੋਕ ਰੋ ਰਹੇ ਨੇ, ਪਰ ਉੱਥੇ ਹੀ ਪੰਜਾਬ ਸਰਕਾਰ ਵੀ ਲੱਗੀ ਹੋਈ ਹੈ, ਪੰਜਾਬ ਦੇ ਪ੍ਰਸ਼ਾਸਨਿਕ ਅਧਿਕਾਰੀ ਵੀ ਲੱਗੇ ਹੋਏ ਨੇ ਤੇ ਆਮ ਲੋਕ ਲੱਗੇ ਹੋਏ ਨੇ। ਪਹਿਲਾਂ ਤਾਂ ਆਮ ਲੋਕਾਂ ਦੇ ਵੱਲੋਂ ਇਹ ਅਹਿਮ ਜਿਹੜਾ ਸੀਗਾ ਬੰਨ ਲਾਏ ਗਏ ਸੀ, ਤਾਂ ਹੁਣ ਉਸ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰਾਂ ਵੀ ਹੁਣ ਕਿਤੇ ਨਾ ਕਿਤੇ ਉੱਠ ਕੇ ਤੇ ਰਾਹਤ ਸਮੱਗਰੀ ਹੈ ਜਿਹੜੀ ਪਹੁੰਚਾਉਣੀ ਸ਼ੁਰੂ ਕੀਤੀਆਂ ਨੇ। ਗੱਲਾਂ ਉਹਨਾਂ ਦੇ ਵਿੱਚੋਂ ਹੀ ਕਰੂੰਗਾ, ਗੱਲਾਂ ਉਹੀ ਕਰੂੰਗਾ ਜਿਹੜੇ ਲੋਕ ਪੰਜਾਬ ਦੇ ਸਵਾਲ ਚਾਹੁੰਦੇ ਨੇ। ਮੇਰੇ ਨਾਲ ਸੀਨੀਅਰ ਪੱਤਰਕਾਰ ਰਣਜੀਤ ਗਿੱਲ ਨੇ, ਜੋ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਨਗੇ ਮੇਰੇ ਨਾਲ। ਤਾਂ ਬਾਈ ਦਾ ਸਵਾਗਤ ਕਰ ਲੈਂਦੇ। ਪੱਤਰਕਾਰ ਸਾਹਿਬ, ਸਵਾਗਤ ਹੈ।
ਸਵਾਗਤ ਬਈ, ਧੰਨਵਾਦ ਤੁਹਾਡਾ।
ਰਣਜੀਤ ਬਾਈ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਹੈ ਵੱਡੇ ਪੱਧਰ ਦੇ ਉੱਤੇ, ਸੱਤ ਤੋਂ ਅੱਠ ਜ਼ਿਲ੍ਹੇ ਜਿਹੜੇ ਵੱਡੇ ਪ੍ਰਭਾਵਿਤ ਹੈ, ਕਿਵੇਂ ਲੱਗਦਾ, ਕੀ ਹਾਲਾਤ ਨੇ ਉੱਥੇ? ਤੁਸੀਂ ਜਾ ਕੇ ਆਏ ਹੋ ਸਾਰੇ ਜ਼ਿਲ੍ਹੇ ਦੇ ਵਿੱਚ, ਕਿੰਨੇ ਜ਼ਿਲ੍ਹੇ ਤੁਸੀਂ ਹੜ੍ਹ ਵਾਲੇ ਏਰੀਏ ਦੇਖੇ?
ਹਾਂ, ਜਿਹੜਾ ਹੁਣ ਦੇਖਾਂਗੇ ਆਪਾਂ, ਹੁਣ ਦੀ ਸਥਿਤੀ ਬਣੀ ਹੈ, ਤੁਹਾਨੂੰ ਪਤਾ ਹੈ ਨਾ, ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈ। ਅਠਾਸੀ ਦੇ ਵੇਲੇ ਜਿਹੜਾ ਹੜ੍ਹ ਆਏ ਸੀਗੇ, ਅਠਾਸੀ ਤੋਂ ਵੱਧ ਜਿਹੜਾ ਇਸ ਦਾ ਜਿਹੜਾ ਐਤਕੀ ਹੈ ਉਹ ਜਿਹੜਾ ਪਾਣੀ ਹੈ ਵੱਧ ਆ ਰਿਹਾ, ਉਸ ਤੋਂ ਵੱਧ ਹੈ, ਕਈ ਗੁਣਾ ਉਹਦੇ ਨਾਲ ਜ਼ਿਆਦਾ ਨੇ। ਤਾਂ ਕਾਫੀ ਜਿਹੜਾ ਅਸੀਂ ਫਾਜ਼ਿਲਕਾ ਏਰੀਏ 'ਚ ਕਵਰੇਜ ਕਰਨ ਕੇ ਗਏ ਸੀਗੇ, ਫਾਜ਼ਿਲਕਾ ਏਰੀਏ ਦੀ ਗੱਲ ਕਰੀਏ ਤਾਂ ਕਾਫੀ ਪਿੰਡ ਡੁੱਬੇ ਹੋਏ ਨੇ। ਠੀਕ ਹੈ, ਇੱਧਰਲੇ ਪਾਸੇ ਜਿਹੜੇ ਦਰਿਆ ਦੇ ਨਾਲ ਲੱਗਦੇ, ਉੱਧਰਲੇ ਪਾਸੇ ਪਾਕਿਸਤਾਨ ਲੱਗ ਜਾਂਦਾ, ਰਾਵੀ ਦਾ ਪਾਣੀ ਵੀ ਆ ਜਾਂਦਾ, ਸਤਲੁਜ ਦਾ ਪਾਣੀ ਵੀ ਆ ਜਾਂਦਾ। ਕਿਤੇ ਨਾ ਕਿਤੇ ਲੋਕ ਹੈ ਉਹ ਘਿਰੇ ਹੋਏ ਨੇ ਪਾਣੀ ਦੇ ਵਿੱਚ। ਤਾਂ ਇੱਕਦਮ ਇਹ ਜਿਹੜੇ ਹਾਲਾਤ ਬਣ ਗਏ, ਠੀਕ ਆ, ਇਹ ਪ ਇਹਨਾਂ ਨੇ ਜਿਹੜਾ ਸੀਗਾ ਫਾਜ਼ਿਲਕਾ ਵਾਲਿਆਂ ਨੇ ਤਾਂ ਵੇਖ ਲਈਏ ਆਪਾਂ, ਤਰਨ ਤਾਰਨ ਮਾਝੇ ਏਰੀਏ ਦੀ ਗੱਲ ਕਰ ਲਈਏ, ਇਹਨਾਂ ਨੇ ਜਿਹੜਾ ਇਹ ਸੰਤਾਪ ਹੈ ਜਿਹੜਾ ਤੇਈ ਦੇ ਵਿੱਚ ਹੰਢਾਇਆ, ਸਾਲ ਨਹੀਂ ਟੱਪਿਆ, ਪੱਚੀ ਦੇ ਵਿੱਚ ਫੇਰ ਆ ਗਏ। ਤਾਂ ਸਰਕਾਰਾਂ ਨੇ ਪ੍ਰਬੰਧ ਕਿੱਥੇ ਕੀਤੇ ਗਏ ਹਨ? ਲਗਾਤਾਰ ਜਿਹੜੇ ਧੁੱਸੀ ਬੰਨ੍ਹ ਦੀ ਗੱਲ ਕਰ ਲਈਏ ਜਾਂ ਹੋਰ ਬੰਨ੍ਹ ਨੇ ਉਹਨਾਂ ਦੀ ਗੱਲ ਕਰ ਲਈਏ, ਲਗਾਤਾਰ ਉਹਨਾਂ ਤੇ ਖਤਰਾ ਮੰਡਰਾ ਰਿਹਾ, ਡਰ ਜਿਹੜਾ ਵੀ ਟੁੱਟੂਗਾ, ਤਾਂ ਲੋਕ ਡਰ ਰਹੇ ਨੇ। ਤਾਂ ਰਾਹਤ ਕਾਰਜ ਹੈ ਲਗਾਤਾਰ ਜਾਰੀ ਨੇ, ਸਰਕਾਰ ਆਪਦੇ ਤੌਰ ਤੇ ਕਰ ਰਹੀ ਹੈ। ਜਿਹੜੇ ਲੋਕਲ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ, ਹੋਰ ਸੰਸਥਾਵਾਂ ਨੇ, ਉਹ ਕਰ ਰਹੀਆਂ। ਪਰ ਇੱਕ ਸਵਾਲ ਇੱਥੇ ਇਹ ਉੱਠਦਾ ਹੈ ਵੀ ਜਿਹੜਾ ਪੰਜਾਬ ਹੈ, ਵੀ ਪੰਜਾਬ ਨੂੰ ਇਕੱਲਾ ਡੋਬਣ ਵਾਸਤੇ ਹੀ ਰੱਖਿਆ ਹੈਂ, ਜਾਂ ਪੰਜਾਬ ਨੂੰ ਇਕੱਲਾ ਵੀ ਉੱਧਰੋਂ ਗੋਲੇਬਾਰੀ ਹੋਵੇ ਹੈ ਨਾ, ਜੰਗ ਵਾਸਤੇ ਹੀ ਰੱਖਿਆ? ਆਖਦੇ ਹੁੰਦੇ ਆ ਨਾ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ, ਉਹ ਗੱਲ ਹੈ ਵੀ ਕਦੇ ਤਾਂ ਸੁੱਕਾ ਜਾਣ ਦੇ ਦਿਓ ਪੰਜਾਬ ਨੂੰ। ਡੈਮਾਂ ਦੀ ਗੱਲ ਕਰ ਲਈਏ, ਡੈਮਾਂ ਦਾ ਪ੍ਰਬੰਧ ਹੈ ਜਿਹੜਾ ਕਿਤੇ ਨਾ ਕਿਤੇ ਕੇਂਦਰ ਤੇ ਪੰਜਾਬ ਸਰਕਾਰ ਕੋਲ ਵੀ ਆ। ਇਹਨਾਂ ਜਿਹੜਾ ਪਾਣੀ ਇੱਕਦਮ ਛੱਡਤਾ ਹਨਾ, ਹੁਣ ਤਾਂ ਕਦੇ ਆਹੀ ਸੁਣਦੇ ਆਪਾਂ, ਮੱਚ ਗਈ ਤਬਾਹੀ, ਆਹ ਗੇਟ ਖੋਲ੍ਹਤੇ, ਉਹ ਗੇਟ ਖੋਲ੍ਹਤੇ। ਸੁੱਖ ਦੀ ਖਬਰ ਤਾਂ ਹੁਣ ਆ ਹੀ ਨਹੀਂ ਰਹੀ ਨਾ, ਕਿਸੇ ਪਾਸੇ ਵੀ ਨਹੀਂ ਆ ਰਹੀ।
ਲੋਕ ਸੁੱਖਾਂ ਸੁੱਖ ਰਹੇ ਨੇ, ਅਖੰਡ ਪਾਠ ਸਾਹਿਬ ਅਰਦਾਸਾਂ ਕਰ ਰਹੇ।
ਹਾਂ ਬਿਲਕੁਲ, ਸੁੱਖ ਦੀ ਕੋਈ ਖਬਰ ਹੀ ਨਹੀਂ ਆ ਰਹੀਗੀ, ਤਾਂ ਇਹੀ ਬੁਰੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ। ਤਾਂ ਦੂਜੇ ਪਾਸੇ ਦੇਖੀਏ ਆਪਾਂ ਹਰਿਆਣੇ ਦੀ ਗੱਲ ਕਰ ਲਈਏ, ਆਪਣਾ ਗੁਆਂਢੀ ਸੂਬਾ ਰਾਜਸਥਾਨ ਦੀ ਗੱਲ ਕਰ ਲਈਏ, ਉਧਰਲੇ ਪਾਸੇ ਜਿਹੜੀਆਂ ਨਹਿਰਾਂ ਜਾ ਰਹੀਆਂ, ਤਾਂ ਤੁਸੀਂ ਪਾਣੀ ਚੈੱਕ ਕਰ ਲਓ ਜਾ ਕੇ, ਠੀਕ ਹੈ, ਉਹ ਕਹਿੰਦੇ ਸਾਨੂੰ ਤੁਸੀਂ ਪਾਣੀ ਨਹੀਂ ਦਿੰਦੇ। ਜਦੋਂ ਸੋਕਾ ਹੁੰਦਾ ਉਦੋਂ ਤਾਂ ਹੱਕ ਜਤਾਉਣ ਆ ਜਾਂਦਾ, ਰਾਜਸਥਾਨ ਜਾਂ ਦੂਜੀਆਂ ਸਟੇਟਾਂ ਵੀ ਆ ਜਾਂਦੀਆਂ, ਬਹਿ ਜਾਂਦੀਆਂ ਕਿ ਵੀ ਸਾਨੂੰ ਪਾਣੀ ਦਿਓ। ਉਦੋਂ ਜਿਹੜਾ ਪੰਜਾਬ ਤੇ ਹੈ ਮਰਦਾ ਹੁੰਦਾ ਤਾਂ ਵੀ ਉਹਨਾਂ ਦੀ ਪਿਆਸ ਬੁਝਾਉਂਦਾ, ਪਰ ਜਦੋਂ ਪੰਜਾਬ ਡੁੱਬਦਾ ਉਦੋਂ ਕੋਈ ਨਹੀਂ ਸਾਥ ਦਿੰਦਾ। ਪਿਛਲੇ ਵਾਰੀ ਆਪਾਂ ਜਦੋਂ ਹੜ੍ਹ ਆਏ ਉਦੋਂ ਦੇਖਿਆ ਰਾਜਸਥਾਨ ਪੂਰੀ ਤਰ੍ਹਾਂ ਬੰਦ ਸੀਗੀ, ਪਾਣੀ ਨਹੀਂ ਜਾ ਰਿਹਾ ਸੀ। ਇਹ ਤਾਂ ਡਿਪਾਰਟਮੈਂਟ ਕਹਿੰਦੇ ਸੀਗੇ ਵੀ ਇਹ 'ਚ ਸਿਲਟ ਜਾ ਰਹੀ ਹੈ, ਤਾਂ ਕਰਕੇ ਯਾਰ ਸਿਲਟ ਕੱਢੀ ਜਾ ਸਕਦੀ ਹੈ, ਸਰਕਾਰਾਂ ਕਾਹਦੇ ਵਾਸਤੇ ਆ, ਹਨਾ? ਤੇ ਪੈਸਾ ਤਾਂ ਸਰਕਾਰਾਂ ਨੇ ਲਾਉਣਾ ਨਾ, ਲੋਕਾਂ ਨੇ ਰੱਖਿਆ ਤਾਂ ਸਰਕਾਰਾਂ ਨੇ ਕਰਨੀ ਹੈ। ਹੁਣ ਜਿਹੜੀ ਵੱਡੀ ਸਮੱਸਿਆ ਹੈ, ਹੁਣ ਵੱਡੀ ਸਮੱਸਿਆ ਜਿਹੜੀ ਬਣੀ ਗਈ ਹੈ ਵੀ ਸੱਤ ਜ਼ਿਲ੍ਹੇ ਲਪੇਟ 'ਚ ਆ ਗਏ, ਹਨਾ? ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕਿੰਨਾ ਏਰੀਆ, ਤਿੰਨ ਲੱਖ ਜਿਹੜਾ ਕਰੀਬ, ਜਿਹੜਾ ਇਹ ਰਿਪੋਰਟ ਹੈ ਅਖਬਾਰਾਂ ਦੀ ਰਿਪੋਰਟ ਦੇ ਮੁਤਾਬਕ ਤਿੰਨ ਲੱਖ ਏਕੜ ਜਿਹੜੀ ਫਸਲ ਹੈ, ਹੈਕਟੇਅਰ ਫਸਲ ਹੈ, ਉਹ ਖਰਾਬੇ ਦੇ ਅਧੀਨ ਆ ਗਈ। ਠੀਕ ਹੈ, ਤਿੰਨ ਸੌ ਸਕੂਲ ਬੰਦ ਹੋ ਗਏ ਤੇ ਅੱਜ ਦੀ ਰਿਪੋਰਟ ਹੈ ਜਿਹੜੀ ਵੀ ਛੇ ਲੋਕਾਂ ਦੀ ਉਹ 'ਚ ਜਾਨ ਵੀ ਜਾ ਚੁੱਕੀ ਆ। ਤਾਂ ਕਿਤੇ ਨਾ ਕਿਤੇ ਹੁਣ ਆਪਾਂ ਬਲੇਮ ਨਹੀਂ ਕੇਟ ਸਕਦੇ।
ਗਿੱਲ ਸਾਹਿਬ, ਤੁਸੀਂ ਇੱਕ ਚੀਜ਼ ਨੋਟ ਕੀਤੀ, ਜਦੋਂ ਪਿਛਲੀ ਵਾਰ ਹੜ੍ਹ ਆਏ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਦੋਂ ਸੀਐਮ ਮਾਨ ਦਾ ਬਿਆਨ ਸੀ ਕਿ ਮੁਰਗੀ ਮਰੀ ਉਹਦਾ ਹੀ ਮੁਆਵਜ਼ਾ ਮਿਲੂ, ਕਿਸੇ ਦੇ ਅੰਡੇ ਖਰਾਬ ਹੋਏ ਤਾਂ ਅਸੀਂ ਉਹਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਬਾਕੀਆਂ ਦਾ ਤਾਂ ਦੇਣਾ ਹੀ ਦੇਣਾ। ਲੇਕਿਨ ਜਦੋਂ ਪੱਤਰਕਾਰ ਹੁਣ ਸਵਾਲ ਕਰ ਰਹੇ ਨੇ, ਪੱਤਰਕਾਰਾਂ ਨੇ ਸਵਾਲ ਕੀਤਾ ਹੈ ਕਿ ਸੀਐਮ ਮਾਨ ਨੂੰ ਕਿ ਤੁਸੀਂ ਤਾਂ ਕਹਿੰਦੇ ਮੁਰਗੀ ਮਰੀ ਦਾ ਮੁਆਵਜ਼ਾ ਦੇਵਾਂਗੇ, ਤੁਸੀਂ ਕਹਿੰਦੇ ਸੀ, ਤੁਸੀਂ ਕਹਿੰਦੇ ਸੁਖਬੀਰ ਬਾਦਲ ਤੋਂ ਸਵਾਲ ਕਰੋ, ਕਿਉਂ ਸੱਤਾਧਾਰ ਦੇ ਵਿੱਚ ਤੁਸੀਂ ਹੋ, ਸੁਖਬੀਰ ਬਾਦਲ ਤੋਂ ਸਵਾਲ ਕਿਵੇਂ ਕਰੀਏ ਜੀ?
ਬਿਲਕੁਲ, ਇੱਕ ਚੀਜ਼ ਹੈ, ਜਦੋਂ ਤੁਸੀਂ ਸੱਤਾ ਦੇ ਵਿੱਚ ਹੁੰਦੇ ਹੋ ਤੇ ਜਾਂ ਸੱਤਾ ਤੋਂ ਬਾਹਰ ਹੁੰਦੇ ਹੋ, ਦੋ ਚੀਜ਼ਾਂ ਹਨਾ। ਜਦੋਂ ਤੁਸੀਂ ਬਿਆਨ ਹਿਸਾਬ ਨਾਲ ਦੇ ਲਓ, ਉਦੋਂ ਤੁਹਾਨੂੰ ਕਿਹਨੇ ਕਿਹਾ ਸੀ ਮਾਨ ਸਾਹਿਬ ਤੁਸੀਂ ਮੁਰਗੀਆਂ ਦੀ ਗੱਲ ਕਰ ਲਓ, ਬੱਕਰੀਆਂ ਦੀ ਗੱਲ ਕਰ ਲਓ, ਸਵਾਲ ਤਾਂ ਹੁਣ ਤੁਹਾਨੂੰ ਪੁੱਛਣੇ ਆ ਨਾ। ਹੁਣ ਕਹਿੰਦੇ ਵੀ ਸੁਖਬੀਰ ਬਾਦਲ ਨੂੰ ਪੁੱਛ ਲਓ ਸਵਾਲ ਤਾਂ ਵੀ ਭਾਈ ਸਾਹਿਬ ਮੁੱਖ ਮੰਤਰੀ ਤੁਸੀਂ ਹੋ, ਸੁਖਬੀਰ ਬਾਦਲ ਥੋੜ੍ਹੀ ਹੈ। ਜਦੋਂ ਸੁਖਬੀਰ ਬਾਦਲ ਮੁੱਖ ਮੰਤਰੀ ਸੀਗਾ ਤੇ ਉਦੋਂ ਸੁਖਬੀਰ ਬਾਦਲ ਨੂੰ ਵੀ ਸਵਾਲ ਕਰੀਦੇ ਹੀ ਸੀ, ਤੁਸੀਂ ਵੀ ਕਰਦੇ ਸੀ, ਮਜ਼ਾਕ ਤਾਂ ਕਰਦੇ ਸੀ, ਬੰਬਾਂ ਵਾਲੀਆਂ ਸੜਕਾਂ ਕਹਿੰਦੇ ਸੀ ਉਦੋਂ, ਤੇ ਬੱਸ ਤੇ ਮਜ਼ਾਕ ਨਹੀਂ ਕਰਦੇ ਸੀਗੇ ਕਿਤੇ ਨਾ ਕਿਤੇ ਤੁਸੀਂ। ਤਾਂ ਕਹਿਣ ਦਾ ਮਤਲਬ ਹੈ ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ, ਕਾਬਜ ਹੁੰਦੇ ਹੋ ਹਨਾ, ਉਦੋਂ ਤੁਸੀਂ ਲੋਕਾਂ ਦੇ ਨਹੀਂ ਬਣਦੇ, ਉਦੋਂ ਤੁਸੀਂ ਲੋਕਾਂ ਦੇ ਬਣੋ। ਹੁਣ ਸਵਾਲ ਅਸੀਂ ਸੁਖਬੀਰ ਬਾਦਲ ਨੂੰ ਕਿਵੇਂ ਕਰ ਦਈਏ ਦੱਸੋ?
ਕਹਿੰਦੇ ਸੁਖਬੀਰ ਬਾਦਲ ਨਾ ਸਰਕਾਰ ਦੇ ਵਿੱਚ ਹੁੰਦੇ ਵੀ ਲੋਕਾਂ ਦੇ ਵਿੱਚ ਜਿੰਨੇ ਆਪਦੇ ਘਰੋਂ ਆਪਦੀ ਜੇਬ ਦੇ ਵਿੱਚੋਂ ਕਰ ਸਕਦਾ ਉਹ ਕਹਿੰਦੇ ਕਰੀ ਜਾਂਦਾ, ਤਾਂ ਫਿਰ ਹੁਣ ਕੀ ਲੱਗਦਾ
ਹੈ ਵੀ ਕੋਈ ਵੀ ਪਾਰਟੀ ਇੱਥੇ ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੀ ਵੀ ਪਾਰਟੀ ਕੋਈ ਵੀ ਆ ਹਨਾ, ਇਹ ਹੁਣ ਆਪਾਂ ਇੱਕ ਸਾਂਝੇ ਤੌਰ ਤੇ ਕੰਮ ਕਰੀਏ, ਨਾ ਕਿ ਵੀ ਪਾਰਟੀ ਦੇ ਤੌਰ ਤੇ ਕਿਸੇ ਤੇ ਨਾ ਕਿਸੇ ਤੇ ਬਲੇਮ ਲਾਈਏ ਵੀ ਤੂੰ ਘੱਟ ਕਰਿਆ ਮੈਂ ਵੱਧ ਕਰਿਆ ਹਨਾ, ਵਿਖਾਵਾ। ਜਿਵੇਂ ਅੱਜ ਆਪਾਂ ਦੇਖਿਆ, ਕੱਲ੍ਹ ਵੀ ਦੇਖਿਆ ਆਪਾਂ ਹਨਾ, ਜਿਹੜੀਆਂ ਵੈਨਾਂ ਭੇਜ ਰਹੇ ਆ ਸਰਕਾਰ ਵਾਲੇ, ਇੱਕ ਤੇ ਮੈਨੂੰ ਬੜੀ ਚਿੜ ਆਈ ਅਰਵਿੰਦ ਕੇਜਰੀਵਾਲ ਦੀ ਫੋਟੋ ਲੱਗੀ ਹੈ ਹੱਸਣ ਵਾਲੀ, ਭਗਵੰਤ ਮਾਨ ਦੇ ਨਾਲ ਮੁੱਖ ਮੰਤਰੀ ਜੀ ਦੇ ਅਰਵਿੰਦ ਕੇਜਰੀਵਾਲ ਦੀ ਫੋਟੋ ਲਾਈ ਵੀ ਹੈ ਹੱਸਣ ਵਾਲੀ, ਉਹ ਫੋਟੋ ਛਪਾ ਕੇ ਦਿੱਲੀ ਵਾਲਿਆਂ ਨੇ ਭੇਜਤੀ।
ਹੂੰ ਹੂੰ
ਠੀਕ ਹੈ, ਜਿਹੜੀ ਗੱਡੀ ਨਿੱਕੀ ਜਿਹੀ ਭੇਜਦੇ ਆ, ਆਟੋ ਭੇਜਤਾ।
ਹੂੰ
ਜਿਵੇਂ ਆਪਾਂ ਦੇਖਿਆ ਉੱਥੇ ਹੈਲੀਕਾਪਟਰ ਦੇ ਆਟੋ ਸਮਾਨ ਛੱਡਣ ਜਾਂਦਾ ਹਨਾ, ਉਹ ਚਰਚਾ ਦਾ ਬਣ ਗਿਆ, ਵਿਸ਼ਾ ਬਣ ਗਿਆ ਕਿਤੇ ਨਾ ਕਿਤੇ।
ਹੂੰ ਹੂੰ
ਚਲੋ ਸਮਾਨ ਦੇਣਾ ਤੁਸੀਂ ਦਿਓ ਯਾਰ, ਆਪਾਂ ਨਹੀਂ ਕਹਿੰਦੇ ਯਾਰ, ਸਿਆਸਤ ਨਾ ਕਰੋ।
ਫਿਰ ਪੰਜਾਬ ਦਾ ਪ੍ਰਾਹੁਣਾ ਹੈ ਅਰਵਿੰਦ ਕੇਜਰੀਵਾਲ, ਤਾਂ ਲੱਗਦਾ ਇਹ ਸਭ ਕੁਝ ਵੀ ਉਹਨਾਂ ਦੀ ਫੋਟੋ ਆਈ ਹੈ।
ਆ ਪੰਜਾਬ ਕੀ ਜੋ ਕੰਮ ਚੱਲ ਰਿਹਾ ਹੈ ਦਿੱਲੀ ਤੋਂ ਚੱਲ ਰਿਹਾ ਨਾ, ਜਿਹੜਾ ਕੋਈ ਵੀ ਫੋਟੋ ਲਾਉਣੀ ਹੈ ਜਾਂ ਕੁਝ ਵੀ ਕਰਨਾ ਤੁਹਾਨੂੰ ਪਤਾ ਹੈ, ਉਹ ਦਿੱਲੀ ਵਾਲੇ ਪਹਿਲਾਂ ਸੁੱਚ ਨਾਪਦੇ ਆ ਵੀ ਆਹ ਫੋਟੋ ਲਾਉਣੀ ਹੈ, ਫਿਰ ਗੱਡੀ ਤੁਰੂਗੀ। ਆਹ ਘੱਟ ਆ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ ਢਾਏ ਆ ਨਾ, ਐਡਾ ਵੱਡਾ ਕੈਮਰਾ ਹੁੰਦਾ ਸੀਗਾ ਪਹਿਲਾਂ, ਉਹ ਲਾਈਵ ਪੇਜ ਤੇ ਚੱਲਦਾ।
ਪਹਿਲਾਂ ਦਿੱਲੀ ਤੋਂ ਜਾਂ ਫਿਰ ਚੰਡੀਗੜ੍ਹ ਤੋਂ ਟੀਮਾਂ ਆਉਂਦੀਆਂ,
ਉਹ ਟੀਮਾਂ ਆ ਕੇ ਉੱਥੇ ਖੜਦੀਆਂ ਲੋਕੇਸ਼ਨ ਤੇ। ਐਸਐਸਪੀ ਉਹਨਾਂ ਟਾਈਮ ਉਹਨਾਂ ਟਾਈਮ ਜੇਸੀਬੀ ਮਸ਼ੀਨ ਵਾਲੇ ਚਲਾਉਣ ਨੂੰ ਆਗਿਆ ਨਹੀਂ ਦਿੰਦਾ ਜਿੰਨਾ ਚਿਰ ਉਹ ਮੋਟਾ ਕੈਮਰਾ ਲਿਆ ਕੇ ਐਡਾ ਫਿੱਟ ਕਰਕੇ ਚਲਾ ਦਿੰਦੇ ਆ ਨਾ ਉਹ ਕੈਮਰੇ। ਉਹੀ ਗੱਲ ਹੋਣਾ, ਆਪਾਂ ਇਹ ਕਹਿੰਦੇ ਆ ਕੋਈ ਵੀ ਆ ਭਾਵੇਂ ਸਿਆਸਤ ਮਾੜੀ ਆ, ਠੀਕ ਆ। ਵਿਰੋਧੀ ਪਾਰਟੀਆਂ ਪਹਿਲਾਂ ਕਹਿੰਦੀਆਂ ਸੀਗੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਜਹਾਜ਼ ਹੈ, ਹੈਲੀਕਾਪਟਰ ਹੈ ਸਰਕਾਰੀ, ਉਹ ਅਰਵਿੰਦ ਕੇਜਰੀਵਾਲ ਵਰਤ ਰਿਹਾ, ਵਰਤ ਵੀ ਰਿਹਾ ਸੀ, ਮਾੜੀ ਗੱਲ ਸੀ ਹਨਾ, ਕਿਉਂਕਿ ਪੰਜਾਬ ਨੇ ਚੁਣਿਆ ਤਾਂ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੀ ਹੈ ਨਾ, ਅਰਵਿੰਦ ਕੇਜਰੀਵਾਲ ਨੂੰ ਥੋੜ੍ਹਾ ਚੁਣਿਆ। ਤਾਂ ਹੁਣ ਜੇ ਉਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮਰਪਿਤ ਕਰ ਗਏ ਲੋਕਾਂ ਨੂੰ ਵੀ ਕਹਿੰਦੇ ਵੀ ਇਹਦੇ ਤੇ ਕੰਮ ਕਰੋ, ਹੁਣ ਆਪਾਂ ਉਹ 'ਤੇ ਕਟਾਸ਼ ਕਰਨਾ ਸ਼ੁਰੂ ਕਰਤਾ। ਆਪਾਂ ਕਹਿਣ ਲੱਗ ਗਏ ਵੀ ਇਹ ਜਹਾਜ਼ ਕੀ ਕਰ ਦੂਗਾ, ਇਹ ਹਵਾਈ ਜਹਾਜ਼ ਕੀ ਕਰ ਦੂਗਾ। ਯਾਰ ਕਿਤੇ ਨਾ ਕਿਤੇ ਜੇ ਕੋਈ ਮਾੜਾ ਮੋਟਾ ਚੰਗਾ ਕੰਮ ਕਰ ਰਿਹਾ ਤਾਂ ਆਪਾਂ ਉਹ ਚੰਗਾ ਵੀ ਕਹਿ ਦਈਏ ਨਾ ਉਹਨੂੰ, ਕਿਸੇ ਦੇ ਕੰਮ ਤਾਂ ਆਊਗਾ ਹੀ ਬਈ। ਜੇ ਕਿਸੇ ਦੇ ਮੰਨ ਲਓ ਤਿੰਨ ਪੈਕਟ ਹੀ ਸਿੱਟ ਗਿਆ ਘਰੇ, ਰਾਸ਼ਨ ਸਿੱਟ ਗਿਆ, ਇੱਕ ਦਿਨ ਵਾਸਤੇ ਪਰਿਵਾਰ ਤਾਂ ਬਾਜੂ ਹੈ ਨਾ, ਹੈਂ।
ਦੋ ਬਿਲਕੁਲ, ਦੋ ਤਿੰਨ ਦਿਨਾਂ ਦੀ ਰੋਟੀ ਤਾਂ ਉਹਨਾਂ ਦੇ ਘਰੇ ਪੱਕਦੀ।
ਹਾਂ ਯਾਰ, ਜਿੱਥੇ ਕਿਤੇ ਕੋਈ ਫਸਿਆ ਪਿਆ ਦਸ ਜਣਿਆਂ ਨੂੰ ਵੀ ਕੱਢ ਲਿਆ ਦਿਨ 'ਚ, ਦਸ ਜਣਿਆਂ ਦੀ ਜਾਨ ਤਾਂ ਬਚੀ ਨਾ। ਉਹ ਹੈਲੀਕਾਪਟਰ ਵਾਲਾ ਹੁਣ ਆਪਾਂ ਉਹਨੂੰ ਮਸ਼ਹੂਰੀ ਬਣਾ ਲਈ ਹਨਾ, ਉਹ ਦੂਜੇ ਪਰਕੇ ਜਿਵੇਂ ਆਪਣੇ ਪ੍ਰਤਾਪ ਬਾਜਵੇ ਵਾਲਾ ਉਹ ਬੰਬੂ ਕਾਟ ਜਿਹਾ ਸੀ, ਉਹਦੀ ਚਰਚਾ ਬੜੀ ਚੱਲੀ ਸਾਰੇ ਪਾਸੇ ਹਨਾ।
ਹਾਂ
ਉਹ ਬੰਬੂ ਕਾਟ ਕਹਿੰਦੇ ਵੀ ਹੜ੍ਹ ਪੀੜਤਾਂ ਵਾਸਤੇ ਲਿਆਂਦਾ ਗਿਆ, ਕਹਿੰਦੇ ਲਿਆਂਦਾ ਤਾਂ ਹਾਈ ਕਮਾਂਡ ਨੇ ਉਹ ਵੀ ਹਾਈ ਕਮਾਂਡ ਦੇ ਤੌਰ ਤੇ ਲਿਆਂਦੇ ਦੋ ਨੰਬਰ ਕਿਉਂ ਕੱਟ ਗਿਆ, ਪ੍ਰਤਾਪ ਬਾਜਵਾ ਕੁੱਟ ਗਿਆ ਉਹ ਤੇ।
ਹਾਂ ਹੂੰ ਹੂੰ
ਵੀ ਲੋਕਾਂ ਨੇ ਜਦੋਂ ਉਹਦਾ ਵਿਰੋਧ ਹੋਣ ਲੱਗ ਗਿਆ ਵੀ ਇਹ ਜੰਗ ਵਾਲੇ ਟੈਂਕ ਆ ਗਏ, ਹਾਲਾਂਕਿ ਲੋਕਾਂ ਨੂੰ ਨਹੀਂ ਪਤਾ ਸੀ ਉਹਦੇ 'ਚ ਅਸੀਂ ਵੀ ਹੈਗੀ ਆ ਹਨਾ, ਵੀ ਜਿਹੜੀ ਚੀਜ਼ ਆਪਾਂ ਦੇਖੀ ਨਹੀਂ, ਠੀਕ ਆ, ਉਹ ਚੀਜ਼ ਦਾ ਇੱਕਦਮ ਆ ਕੇ ਇਸ ਤਰੀਕੇ ਦੇ ਨਾਲ ਲੱਗਣਾ ਤਾਂ ਕਿਤੇ ਨਾ ਕਿਤੇ ਉਹ ਲੱਗਦਾ। ਪਰ ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਲੋਕਾਂ ਨੂੰ ਜ਼ਰੂਰਤ ਹੈ ਹੁਣ ਆਪਣੀ ਸਾਰਿਆਂ ਦੀ ਜ਼ਰੂਰਤ ਹੈ। ਹੁਣ ਆਪਾਂ ਨੂੰ ਇੱਥੇ ਪਾਰਟੀ ਬਾਈ ਤੋਂ ਉੱਠ ਕੇ, ਠੀਕ ਹੈ, ਆਪਣੇ ਭਰਾ ਨੇ ਉਹ ਵੀ, ਆਪਣੇ ਭੈਣ ਨੇ, ਆਪਣੀਆਂ ਧੀਆਂ ਨੇ, ਠੀਕ ਹੈ, ਆਪਣੇ ਚਾਚੇ ਤਾਏ ਨੇ ਉਹ, ਉਹਨਾਂ ਨੂੰ ਬਚਾਉਣ ਵਾਸਤੇ ਸਾਂਝੇ ਤੌਰ 'ਤੇ ਯਤਨ ਕਰਨੇ ਪੈਣਗੇ, ਕਰ ਵੀ ਰਹੇ ਨੇ। ਤਾਂ ਦੂਜੀ ਗੱਲ ਇਹ ਆ ਵੀ ਜਿਹੜੇ ਵੀ ਬੰਦੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਆ ਹਨਾ, ਕਿਤੇ ਨਾ ਕਿਤੇ ਮੈਂ ਫੇਰ ਕਹਿਣਾ ਵੀ ਸਿੱਧੇ ਵੀ ਜਾ ਰਹੇ ਆ ਆਪਦੇ ਪੱਧਰ 'ਤੇ ਉਹਨਾਂ ਲੋਕਾਂ ਤੱਕ ਲੈ ਕੇ ਜਾਣ ਜਿਹੜੇ ਲੋੜਵੰਦ ਨੇ। ਕਿਤੇ ਕੀ ਪਤਾ, ਕਈ ਵਾਰਾਂ ਪਤਾ ਹੁੰਦਾ ਕੀ ਹੁੰਦਾ, ਅਸੀਂ ਸੁਲਤਾਨਪੁਰ ਲੋਧੀ ਗਏ ਪਿਛਲੇ ਵਾਰੀ, ਤਾਂ ਬੰਨ੍ਹ ਤੇ ਬੈਠੇ ਲੋਕ ਪਿੱਛੇ ਬੰਨ੍ਹ ਤੇ ਬੈਠੇ, ਆਪਾਂ ਨੂੰ ਤਾਂ ਇਹੀ ਲੱਗਦਾ ਜਿਹੜਾ ਨਵਾਂ ਜਾਊ ਆਪਣਾ ਵੀ ਇਹ ਪੀੜਤ ਹੋਣਗੇ। ਉਹ ਪੀੜਤ ਦੀ ਆੜ ਤੇ ਬਈ ਦੂਜੇ ਕੋਈ ਲੋਕ ਆ ਕੇ ਉੱਥੋਂ ਪੰਜ ਪੰਜ ਕਿਲੋਮੀਟਰ ਤੋਂ ਹੋਰ ਆ ਜਾਂਦੇ ਆ, ਉਹ ਰਾਸ਼ਨ ਇਕੱਠਾ ਕਰੀ ਜਾਂਦੇ, ਕਰਕੇ ਲੈ ਜਾਂਦੇ ਆ। ਬਾਕੀ ਇਹ ਹੈ ਪੰਜਾਬ ਦੀ ਨਸੀਰਤ ਇਹ ਹੈ ਨਹੀਂ ਗੀ ਵੀ ਆਪਾਂ ਭੁੱਖਿਆਂ ਨੂੰ ਵਿਖਾਈਏ, ਆਪਾਂ ਇਕੱਠਾ ਕਰ ਲਈਏ, ਹਨਾ। ਆਪਾਂ ਤਾਂ ਭੁੱਖਿਆਂ ਨੂੰ ਰਜਾਉਣ ਵਾਲੇ ਆ।
ਸਹੀ ਹੈ, ਬਾਬਾ ਰਾਮਦਾਸ ਦੀ ਧਰਤੀ ਹੈ।
ਹਾਂ, ਆਪਣੀ ਤਾਂ ਗੁਰੂ ਰਾਮਦਾਸ ਦੀ ਧਰਤੀ ਹੈ ਇਹ, ਇਹ ਬਰਕਤ ਆ। ਅਸੀਂ ਤਾਂ ਕੇਰਲਾ 'ਚ ਜਾ ਕੇ ਵੀ ਲੰਗਰ ਲਾਏ ਆ, ਹਨਾ, ਅਫਰੀਕਾ 'ਚ ਵੀ ਸਾਡੀਆਂ ਸਿੱਖ ਸੰਸਥਾਵਾਂ ਲਾ ਰਹੀਆਂ ਨੇ। ਅਸੀਂ ਤਾਂ ਇਹ ਗੱਲ ਆ ਵੀ ਅਸੀਂ ਪੰਜਾਬ ਨੂੰ ਮਰਨ ਨਹੀਂ ਦੇ ਸਕਦੇ, ਅਸੀਂ ਪੰਜਾਬ ਨੂੰ ਭੁੱਖਾ ਵੀ ਨਹੀਂ ਰਹਿਣ ਦੇ ਸਕਦੇਗੇ, ਠੀਕ ਹੈ। ਸਾਡੇ ਗੁਰੂ ਮਹਾਰਾਜ ਦੀ ਕਿਰਪਾ ਹੈ, ਅਸੀਂ ਸੰਭਾਲ ਸਕਦੇ ਹਾਂ। ਪਰ ਇੱਕ ਗੱਲ ਜ਼ਰੂਰ ਹੈ, ਸਬਰ ਵੀ ਜ਼ਰੂਰੀ ਹੈ ਬਾਈ, ਹਨਾ, ਤੇ ਕਰੋਪੀ ਬਹੁਤ ਵੱਡੀ ਹੈ। ਇਹ ਸਰਕਾਰ ਦੀ ਦੇਣ ਆਪਾਂ ਨਹੀਂ ਕਹਿ ਸਕਦੇ ਵੀ ਚਲੋ ਸਰਕਾਰ ਦੀ ਨਾਕਾਮੀਆਂ ਹੋਊਗੀਆਂ, ਸਰਕਾਰਾਂ ਕਰਦੀਆਂ, ਹਰੇਕ ਸਰਕਾਰ ਆਈ ਆ, ਹਨਾ। ਅਠਾਸੀ ਚ ਆਇਆ, ਉਦੋਂ ਕੌਣ ਸੀ? ਉਦੋਂ ਤਾਂ ਸਰਕਾਰ ਨਹੀਂ ਸੀ, ਹਨਾ, ਆਪਾਂ ਇਹ ਨਹੀਂ ਕਿਸੇ ਦਾ ਪੱਖ ਨਹੀਂ ਪੂਰਦੇ, ਠੀਕ ਹੈ। ਤੇਈ ਚ ਆਇਆ, ਉਦੋਂ ਬਾਅਦ ਕੀ ਪ੍ਰਬੰਧ ਹੋਏ? ਹੋਏ ਕੋਈ ਪ੍ਰਬੰਧ? ਨਹੀਂ ਹੋਏ ਨਾ। ਇਹ ਮੈਂ ਇੱਕ ਸੁਣ ਰਿਹਾ ਸੀ, ਕਹਿੰਦੇ ਵੀ ਜਿਹੜਾ ਉਹ ਧੁੱਸੀ ਬੰਨ੍ਹ ਹੈ, ਪੱਕਾ ਕੀਤਾ ਜਾ ਸਕਦਾ ਉਹਨੂੰ, ਹਰ ਸਾਲ ਫਸਲਾਂ ਮਰਦੀਆਂ, ਉਹ ਗੱਟੇ ਲਿਆ ਕੇ ਆਪਾਂ ਲਾਉਣੇ ਆ, ਆਹ ਲਾਤੇ ਫਿਰ ਲਾਤੇ, ਉਹ ਰੁੜ ਜਾਂਦੇ ਆ, ਉਹਨੂੰ ਪੱਕਾ ਵੀ ਕੀਤਾ ਜਾ ਸਕਦਾ। ਪਹਿਲਾਂ ਵੀ ਸਰਕਾਰਾਂ ਦੋ ਮਹੀਨੇ ਵੀ ਕਰ ਸਕਦੀਆਂ, ਐਤਕੀ ਤਾਂ ਲਗਾਤਾਰ ਜਿਹੜਾ ਮੌਸਮ ਵਿਭਾਗ ਹੈ ਉਹਨਾਂ ਨੇ ਵੀ ਦੱਸਤਾ ਸੀ ਵੀ ਇਸ ਤਰ੍ਹਾਂ ਦੀ ਸਥਿਤੀ ਬਣ ਸਕਦੀ ਹੈ। ਆਪਾਂ ਵਕਤ ਰਹਿੰਦੇ ਤਾਂ ਸੰਭਾਲਣਾ ਹੀ ਨਹੀਂ, ਠੀਕ ਆ, ਆਪਾਂ ਤਾਂ ਮਗਰੋਂ ਬੁਰੀ ਚੱਕ ਕੇ ਜਾਣਾ ਵੀ ਹਾਂ ਅਸੀਂ ਆਹ ਕਰ ਰਹੇ ਹਾਂ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆਇਆ, ਕਹਿੰਦੇ ਕੁਦਰਤੀ ਮਾਰ ਹੈ, ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਪੈਣਾ, ਇਹਦੇ 'ਚ ਐਂ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਮਾਨ ਸਾਹਿਬ ਤੁਹਾਨੂੰ ਚੁਣਿਆ ਕਾਹਦੇ ਵਾਸਤੇ ਲੋਕਾਂ ਨੇ, ਹਨਾ? ਇਹ ਤਾਂ ਸਾਨੂੰ ਵੀ ਦੀਂਦਾ, ਸਾਰਿਆਂ ਨੂੰ ਦੀਂਦਾ ਵੀ ਕੁਦਰਤ ਦੀ ਮਾਰ ਹੈ, ਕਿਸੇ ਨੇ ਇਕੱਲੇ ਨੇ ਨਹੀਂ ਕੀਤੀ, ਪਰ ਤੁਸੀਂ ਕਰ ਕੀ ਰਹੇ ਹੋ? ਗੱਲ ਇਹ ਆ। ਤਾਂ ਬੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਫਿਰੋਜ਼ਪੁਰ ਦੀਆਂ, ਸੁਲਤਾਨਪੁਰ ਲੋਧੀ ਦੀਆਂ, ਗੁਰਦਾਸਪੁਰ ਦੀਆਂ। ਲੋਕ ਕੁਰਲਾ ਰਹੇ ਆ ਹਜੇ ਵੀ ਵੀ ਸਾਡੇ ਤੱਕ ਸਹੀ ਢੰਗ ਨਾਲ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ। ਪ੍ਰਸ਼ਾਸਨ ਸੁਲਤਾਨਪੁਰ ਲੋਧੀ ਦੀ ਗੱਲ ਕਰ ਲਈਏ, ਉੱਥੋਂ ਤਸਵੀਰਾਂ ਸਾਹਮਣੇ ਆਈਆਂ, ਦੀਨਾਨਗਰ ਦੀ ਗੱਲ ਕਰ ਲਈਏ, ਗੁਰਦਾਸਪੁਰ ਦੀ ਗੱਲ ਕਰ ਲਈਏ, ਅਜਨਾਲੇ ਦੀ ਗੱਲ ਕਰ ਲਈਏ, ਤਰਨਤਾਰਨ ਦੀ ਗੱਲ ਕਰ ਲਈਏ, ਫਿਰੋਜ਼ਪੁਰ ਦੀ ਗੱਲ ਕਰ ਲਈਏ, ਹਨਾ। ਤਾਂ ਤਸਵੀਰਾਂ ਨਿਕਲ ਕੇ ਆ ਰਹੀਆਂ, ਲੋਕ ਕੁਰਲਾ ਰਹੇ ਆ ਵੀ ਸਾਡੇ ਤੱਕ ਜਿਹੜਾ ਪ੍ਰਸ਼ਾਸਨ ਆ ਪਹੁੰਚ ਨਹੀਂ ਰਿਹਾ। ਉੱਥੇ ਆਮ ਲੋਕ ਪਹੁੰਚ ਰਹੇ ਨੇ, ਉੱਥੇ ਆਮ ਸੰਸਥਾਵਾਂ ਪਹੁੰਚ ਰਹੀਆਂ ਨੇ, ਜਿਨ੍ਹਾਂ ਨੂੰ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਨੇ, ਚਾਹੇ ਖਾਲਸਾ ਏਡ ਹੈ, ਗਲੋਬਲ ਸਿੱਖ ਹੈ, ਠੀਕ ਹੈ, ਇਹ ਸੰਸਥਾਵਾਂ ਨੂੰ ਜਦੋਂ ਇਹ ਕੰਮ ਕਰਦੀਆਂ ਤਾਂ ਇਹਨਾਂ ਨੂੰ ਕਹਿੰਦੇ ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ, ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਸੀ। ਪਰ ਉਹੀ ਸੰਸਥਾਵਾਂ ਨੇ, ਉਹੀ ਅੱਤਵਾਦੀ ਨੇ ਜਿਹੜੇ ਆਪਣੇ ਲੋਕਾਂ ਨੂੰ ਸੰਭਾਲ ਰਹੇ ਨੇ। ਕਿਤੇ ਜਾ ਕੇ ਕਦੇ ਉਹ ਦੂਜਿਆਂ ਨੂੰ ਭਰਾਵਾਂ ਦਾ ਹੱਥ ਫੜਦੇ ਆ, ਕੇਰਲਾ 'ਚ ਹੋਣ ਜਾਂ ਕਿਤੇ ਹੋਰ ਦੂਰ ਅਫਰੀਕਾ 'ਚ ਹੋਣ, ਠੀਕ ਹੈ। ਤਾਂ ਹੁਣ ਉਹ ਜਿਹੜੀਆਂ ਸੰਸਥਾਵਾਂ ਨੇ ਉਹ ਉਹ ਹੱਥ ਵੰਡਾ ਰਹੀਆਂ ਨੇ, ਸਾਰਿਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਦੂਜੇ ਪਾਸੇ ਸੁਖਬੀਰ ਬਾਦਲ ਦੀ ਗੱਲ ਕਰ ਲਈਏ, ਸੁਖਬੀਰ ਬਾਦਲ ਜਦੋਂ ਫਾਜ਼ਿਲਕਾ ਵਾਲੇ ਪਾਸੇ ਗਏ ਤਾਂ ਉਧਰਲੇ ਪਾਸੇ ਉਹਨਾਂ ਨੇ ਦਸ ਹਜ਼ਾਰ ਲੀਟਰ ਤੇਲ ਦੇਣ ਦਾ ਵਾਅਦਾ ਕੀਤਾ, ਸ਼ਾਇਦ ਦੇ ਕੇ ਆਏ ਹੋਣ, ਹਨਾ। ਤਾਂ ਮੋਟਰਾਂ ਉਹਨਾਂ ਨੇ ਦਿੱਤੀਆਂ ਪਾਣੀ ਕੱਢਣ ਵਾਸਤੇ, ਲੋਕਾਂ ਦੇ ਨਾਲ ਖੜੇ। ਤਾਂ ਇਸੇ ਤਰੀਕੇ ਨਾਲ ਜਦੋਂ ਸੁਲਤਾਨਪੁਰ ਲੋਧੀ ਜਾਂਦੇ ਆ, ਠੀਕ ਹੈ, ਉਧਰਲੇ ਪਾਸੇ ਵੀ ਐਲਾਨ ਕਰਦੇ ਆ। ਅੱਜ ਅਜਨਾਲੇ ਹੈ, ਸ਼ਾਇਦ ਉੱਥੇ ਵੀ ਇਸ ਤਰ੍ਹਾਂ ਦਾ ਐਲਾਨ ਹੋਵੇ। ਕਹਿਣ ਦਾ ਮਤਲਬ ਹੈ ਜੇ ਤੁਸੀਂ ਕਿਤੇ ਜਾ ਰਹੇ ਹੋ, ਹਨਾ, ਇਸ ਦੁੱਖ ਦੀ ਘੜੀ 'ਚ ਖਾਲੀ ਹੱਥ ਨਾ ਜਾਓ, ਕਮ ਸੇ ਕਮ, ਹਨਾ, ਕੁਛ ਲੈ ਕੇ ਤਾਂ ਜਾਓ ਲੋਕਾਂ ਵਾਸਤੇ। ਹੋ ਸਕਦਾ ਤੁਹਾਡੇ ਤੋਂ ਲੋਕ ਨਾਰਾਜ਼, ਠੀਕ ਹੈ, ਉਹਨਾਂ ਨੇ ਇਸ ਵਾਰ ਤੁਹਾਨੂੰ ਬਦਲ ਦਿੱਤਾ, ਹੋਰ ਨੂੰ ਵੋਟਾਂ ਪਾਤੀਆਂ, ਕੱਲ੍ਹ ਨੂੰ ਉਹ ਤੁਹਾਡੇ ਨਾਲ ਖੜ ਸਕਦੇ ਆ, ਉਹ ਵੱਖਰੀ ਗੱਲ ਹੈ। ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ, ਪਰ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਨਾ। ਇਹ ਲੋਕਾਂ ਨੂੰ ਅੱਜ ਪਤਾ ਲੱਗੇ ਵੀ ਕੌਣ ਸਾਡੇ ਨਾਲ ਖੜਾ ਹੈ, ਕੌਣ ਸਿਆਸਤ ਕਰ ਰਿਹਾ, ਕੌਣ ਕੀ ਕਰ ਰਿਹਾ, ਹਨਾ। ਤਾਂ ਸੁਖਬੀਰ ਬਾਦਲ ਦੀ ਜਿਹੜੀ ਇਹ ਸ਼ੁਰੂਆਤ ਹੈ, ਚੰਗੀ ਕਹਾਂਗੇ ਆਪਾਂ ਇਹਨੂੰ, ਮਾੜੀ ਨਹੀਂ ਕਹਿੰਦੇ। ਤਾਂ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਦੋਂ ਗਏ ਆ, ਕਵਰੇਜ ਕਰਕੇ ਆਏ ਆ, ਕਿਤੇ ਨਾ ਕਿਤੇ ਲੋਕ ਸੁਖਬੀਰ ਬਾਦਲ ਨੂੰ ਯਾਦ ਵੀ ਕਰਦੇ ਆ। ਉਹ ਕਹਿੰਦੇ ਜਦੋਂ ਸੁਖਬੀਰ ਸਿੰਘ ਬਾਦਲ ਸੱਤਾ ਦੇ ਵਿੱਚ ਸੀ ਜਾਂ ਪ੍ਰਕਾਸ਼ ਸਿੰਘ ਬਾਦਲ ਸੱਤਾ ਦੇ ਵਿੱਚ ਸੀ, ਦਸ ਗਿਆਰਾਂ ਦਸ ਸਾਲਾਂ ਦਾ ਜਿਹੜਾ ਉਹ ਟਾਈਮ ਪੀਰੀਅਡ ਆ, ਉਹਨਾਂ ਟਾਈਮ ਪੀਰੀਅਡਾਂ 'ਚ ਉਹਦੇ ਪਾਣੀ ਨਹੀਂ ਸਾਡੇ ਕੋਲੇ ਪਹੁੰਚਿਆ, ਇਸ ਤਰੀਕੇ ਦੀ ਸਾਨੂੰ ਮਾਰ ਨਹੀਂ ਪਈ, ਹੜ੍ਹ ਨਹੀਂ ਆਏ।
ਹੜ੍ਹ ਨਹੀਂ ਆਏ ਕਦੇ।
ਕਹਿਣ ਦਾ ਮਤਲਬ ਉਹਨਾਂ ਸੀ, ਉਹ ਕਹਿੰਦੇ ਵੀ ਜਦੋਂ ਅਸੀਂ ਕਿਹਾ ਵੀ ਇਹ ਤਾਂ ਸਰਕਾਰੀ ਹੈ, ਚਲੋ ਪਾਣੀ ਛੱਡਤਾ ਉਹਨਾਂ ਨੇ, ਹੋ ਗਿਆ, ਸੈਂਟਰ ਸਰਕਾਰ ਦੇ ਕਿਸੇ ਦੀ ਹੋ ਗਈ। ਉਹ ਉਹਦੇ ਸਰਕਾਰੀ ਨਹੀਂ ਕਹਿ ਸਕਦੇ ਇਹਨਾਂ ਨੂੰ, ਮੈਨੇਜਮੈਂਟ ਦੀ ਘਾਟ ਕਹਿ ਸਕਦੇ ਹਾਂ। ਸਮੇਂ ਰਹਿੰਦੇ ਪ੍ਰਬੰਧ ਜਿਹੜੇ ਨਹੀਂ ਕੀਤੇ ਗਏ, ਕਿਤੇ ਨਾ ਕਿਤੇ ਉਹ ਚੀਜ਼ ਨੂੰ ਲੈ ਕੇ ਵੀ ਲੋਕ ਸਰਕਾਰ ਤੇ ਸਵਾਲ ਉਠਾ ਰਹੇ ਨੇ। ਉਹ ਕਹਿੰਦੇ ਜਿਹੜਾ ਕੋਈ ਐਮ ਐਲ ਏ ਆ ਰਿਹਾ, ਮੰਤਰੀ ਆ ਰਿਹਾ, ਹਨਾ, ਠੀਕ ਆ, ਈਵਨ ਕੋਈ ਹੋਰ ਆ ਰਿਹਾ, ਉਹ ਤੇ ਖਾਲੀ ਹੱਥ ਆ ਰਿਹਾ ਸਾਡੇ ਕੋਲੇ, ਖਾਲੀ ਹੱਥ ਨੂੰ ਅਸੀਂ ਦੱਸੋ ਕੀ ਕਰੀਏ?
ਉਹ ਸਿਰਫ ਤਮਾਸ਼ਾ ਦੇਖਣ ਜਾ ਰਹੇ ਹੋ।
ਆ ਨਹੀਂ, ਉਹ ਇੱਕ ਗੱਲ ਦੋ ਤਿੰਨ ਚੀਜ਼ਾਂ ਸਾਹਮਣੇ ਆ ਜਾਂਦੀਆਂ ਕਈ ਵਾਰੀ। ਖਾਲੀ ਹੱਥ ਦਾ ਮਤਲਬ ਇਹ ਹੁੰਦਾ ਵੀ ਐਮ ਐਲ ਏ ਖਾਲੀ ਗਿਆ, ਉੱਥੇ ਵੇਖ ਕੇ ਆਇਆ ਵੀ ਕੀ ਹਾਲਾਤ ਆ, ਹਨਾ। ਲੋਕਾਂ ਨੂੰ ਲੱਗਦਾ ਕਿਉਂਕਿ ਲੋਕ ਭਾਵੁਕ ਵੀ ਹੈ, ਜਦੋਂ ਕੋਈ ਸਾਰਾ ਕੁਝ ਡੁੱਬ ਜੇ, ਜਦੋਂ ਕਿਸੇ ਦਾ ਸਾਰਾ ਕੁਝ ਕੁਝ ਵੀ ਨਾ ਰਿਹਾ, ਖਤਮ ਹੈ, ਖਤਮ ਹੈ, ਉਹ ਉਦੋਂ ਇਹ ਚੀਜ਼ ਨੂੰ ਗੁੱਸਾ ਜਾਇਜ਼ ਉਹਨਾਂ ਦਾ, ਭਾਵੇਂ ਕੋਈ ਵੀ ਹੋਵੇ ਨਾ ਕਹਿੰਦਾ ਤਾਂ ਗੁੱਸਾ ਜਾਇਜ਼ ਹੈ।
ਖਤਮ ਹੋ ਜਾਏ, ਨਸ਼ਟ ਹੋ ਜਾਏ।
ਤਾਂ ਦੂਜੇ ਪਾਸੇ ਜਿਹੜੀਆਂ ਟੀਮਾਂ ਬਣਾਈਆਂ ਪ੍ਰਸ਼ਾਸਨ ਦੇ ਵੱਲੋਂ ਸਹਿਯੋਗ ਕਰਨ ਵਾਸਤੇ ਟੀਮਾਂ ਬਣਾਈਆਂ, ਰਾਹਤ ਕੈਂਪ ਬਣਾਏ ਨੇ, ਰਾਹਤ ਕੈਂਪਾਂ ਦੇ ਵਿੱਚ ਸਰਕਾਰ ਚਲੋ ਆਪਣੇ ਵੱਲੋਂ ਦੇ ਰਹੀ ਆ, ਫੀਡ ਦੇ ਰਹੀ ਆ, ਜੋ ਵੀ ਜ਼ਰੂਰਤਮੰਦ ਸਮਾਨ ਦੇ ਰਹੀ ਆ, ਤਾਂ ਉੱਥੇ ਵੀ ਜਿਹੜੇ ਆਪਣੇ ਸੇਵਾ ਲੈ ਕੇ ਜਾਂਦੇ ਆ, ਉਹਨਾਂ 'ਚ ਵੀ ਰਾਹਤ ਸਰਕਾਰੀ ਰਾਹਤ ਕੈਂਪ ਬਣਾਏ ਆ, ਉੱਥੇ ਵੀ ਆਪਾਂ ਨੂੰ ਜਾਣਾ ਚਾਹੀਦਾ ਸੇਵਾ ਲੈ ਕੇ। ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਤਾਂ ਸਰਕਾਰ ਦਾ ਨਾਂ ਲੱਗ ਜੂਗਾ, ਸਰਕਾਰ ਦਾ ਨਾਂ ਲੱਗ ਜੂ, ਅਸੀਂ ਸੇਵਾ ਕੇਂਦਰ 'ਤੇ ਉੱਥੇ ਜਿਹੜਾ ਬਣਾਇਆ ਉਹਨੇ ਰਾਹਤ ਕੇਂਦਰ ਉੱਥੇ ਦੇ ਆਈਏ। ਇਸ ਦੁੱਖ ਦੀ ਘੜੀ ਦੇ ਵਿੱਚ ਜੋ ਤਿਲ ਫੁੱਲ ਭੇਟਾ ਕਰ ਸਕਦਾ ਉਹਨੂੰ ਕਰਨ ਦੀ ਲੋੜ ਹੈ, ਠੀਕ ਹੈ। ਆਪਾਂ ਜਦੋਂ ਆਪਣੇ ਇੱਧਰ ਹੜ੍ਹ ਆਏ, ਆਪਣੇ ਲੰਬੀ ਏਰੀਏ 'ਚ ਹੜ੍ਹ ਆਏ, ਸੁਲਤਾਨਪੁਰ ਲੋਧੀ ਵਾਲੇ ਸਾਰਾ ਰਸਦ ਪਾਣੀ ਲੈ ਕੇ ਪਹੁੰਚੇ, ਤਾਂ ਆਪਾਂ ਜੇ ਉੱਧਰ ਗਏ ਤਾਂ ਹੀ ਆਏ ਨਾ, ਠੀਕ ਹੈ। ਜੇ ਆਪਾਂ ਇੱਕ ਹੱਥ ਨਾਲ ਦੇਵਾਂਗੇ, ਦੂਜੇ ਹੱਥ ਨਾਲ ਲਵਾਂਗੇ ਵੀ ਬਈ, ਹੈ ਨਾ। ਕਹਿਣ ਦਾ ਮਤਲਬ ਇਹ ਆ। ਦੂਜੇ ਪਾਸੇ ਇੱਕ ਐਮ ਐਲ ਏ ਨੇ ਫਿਰੋਜ਼ਪੁਰ ਸਾਈਡ ਤੋਂ, ਇੱਧਰਲੇ ਪਾਸਿਓਂ ਸ਼ਾਇਦ ਨਰੇਸ਼ ਕਟਾਰੀਆ, ਉਹ ਖੁਦ ਬੰਨ੍ਹ 'ਤੇ ਖੜ੍ਹੇ ਰੋ ਰਹੇ ਸੀ।
ਕਹਿੰਦੇ ਸਾਡੀ ਅਫਸਰ ਗੱਲ ਨਹੀਂ ਸੁਣ ਰਹੇ। ਇਸ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਜਿਹੜੀ ਅਫਸਰਸ਼ਾਹੀ ਹੈ ਕਿਸ ਤਰੀਕੇ ਦੇ ਨਾਲ ਮੰਤਰੀਆਂ ਦੀ ਗੱਲ ਨਹੀਂ ਸੁਣ ਰਹੀ, ਐਮ ਐਲ ਏ ਦੀ ਗੱਲ ਨਹੀਂ ਸੁਣ ਰਹੀ, ਹਨਾ। ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿ ਰਹੇ ਸੀ, ਉਹ ਕਹਿ ਰਹੇ ਸੀਗੇ ਜਿਹੜੇ ਨਰੇਸ਼ ਕਟਾਰੀਆ ਨੇ ਕਹਿ ਰਹੇ ਸੀ ਮੇਰੇ ਹੱਥ ਖੜੇ ਆ, ਦੋਵੇਂ ਹੱਥ ਜੋੜੀ ਖੜੇ ਸੀ ਲੋਕਾਂ ਕੋਲੇ। ਤਾਂ ਇਸ ਤੋਂ ਤੁਸੀਂ ਸਥਿਤੀ ਦਾ ਅੰਦਾਜ਼ਾ ਲਓ ਕਿਸ ਤਰੀਕੇ ਦੀ ਸਥਿਤੀ ਆ ਇਸ ਟਾਈਮ ਤੇ। ਬਾਕੀ ਇੱਕ ਗੱਲ ਹੈ, ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਹੀ ਸਵਾਲ ਹੋਇਆ ਮੁਰਗੀ ਵਾਲਾ, ਠੀਕ ਆ। ਅੱਗੇ ਜਾ ਕੇ ਦੇਖੋ ਬਈ ਕਿੰਨੇ ਸਵਾਲ ਹੋਣੇ ਆ, ਤੁਹਾਨੂੰ ਕਿੰਨੇ ਸਵਾਲਾਂ ਦਾ ਸਾਹਮਣਾ ਕਰਨਾ ਪੈਣਾ ਹੈ। ਕੁਰਸੀ ਤੇ ਬਹਿਣਾ ਸੌਖਾ ਹੈ, ਉਹਨੂੰ ਨਿਭਾਉਣਾ ਔਖਾ ਹੈ ਬਈ ਕਿਤੇ ਨਾ ਕਿਤੇ, ਠੀਕ ਹੈ। ਇਹ ਕਹਿੰਦੇ ਹੁੰਦੇ ਸੀ ਵੀ ਪੱਚੀ ਸਾਲ ਰਾਜ ਕਰਨ ਵਾਲੇ ਗਏ, ਠੀਕ ਆ, ਲੋਕ ਜਦੋਂ ਆਉਣਗੇ ਤਾਂ ਇਹਨਾਂ ਦੇ ਡਲੇ ਵੱਜਣਗੇ। ਡਲਾ ਹੋਤਾ ਹੈ, ਡਲਾ ਹੋਤਾ ਨਾ, ਡਲਾ ਤੋਂ ਡਲਾ ਹੋਤਾ ਹੈ, ਚਲਾ ਚਲਾ ਹੋਤਾ, ਹਨਾ।
ਪਤਾ ਨਹੀਂ ਕਿੱਧਰ ਸੇ
ਤੁਸੀਂ ਇਹ ਆਪਾਂ ਪ੍ਰੈਕਟੀਕਲ ਗੱਲਾਂ ਕਰ ਰਹੇ ਹਾਂ, ਹਨਾ। ਹੋ ਸਕਦਾ ਇਸ ਤਰੀਕੇ ਨਾਲ ਨਾ ਹੋਵੇ, ਸਤਿਕਾਰਯੋਗ ਨੇ ਸਾਡੇ, ਪਰ ਤੁਸੀਂ ਇੱਕ ਚੀਜ਼ ਯਾਦ ਰੱਖ ਲਿਓ ਅੱਜ ਦੀ, ਠੀਕ ਹੈ, ਸੁਖਬੀਰ ਬਾਦਲ ਤੇ ਡਲੇ ਨਹੀਂ ਵੱਜੇ, ਠੀਕ ਹੈ, ਕਾਂਗਰਸ ਦੇ ਡਲੇ ਨਹੀਂ ਵੱਜੇ। ਆਹੀ ਸਥਿਤੀ ਰਹੀ ਜਿਸ ਤਰੀਕੇ ਦੇ ਨਾਲ ਆ ਚੱਲ ਰਿਹਾ, ਹਨਾ। ਤਾਂ ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ। ਇਹ ਡਲਿਆਂ ਦੀ ਗੱਲ ਤਾਂ ਛੱਡ ਦਿਓ ਤੁਸੀਂ, ਇਹਨਾਂ ਦੇ ਵੀ ਡਲੇ ਵੱਜਣ ਤਾਂ ਥਾਂ ਰਹਿਣਾ ਹੀ ਨਹੀਂਗਾ।
ਲੋਕ ਥਾਪੀਆਂ ਲੈ ਕੇ ਨਾ ਮਗਰ ਪੈ ਜਾਣ ਇਹਨਾਂ
ਦੂਰੋਂ ਹੀ ਆਖਦਿਆ ਕਰਨਗੇ ਸਤਿ ਸ੍ਰੀ ਅਕਾਲ ਜਨਾਬ, ਰਹਿਣ ਦਿਓ ਤੁਸੀਂ, ਬਹੁਤ ਅਸੀਂ ਤੁਹਾਡਾ ਬਦਲਾਅ ਦੇਖ ਲਿਆ, ਹਨਾ। ਬਦਲਾਅ ਦੀ ਗੱਲ ਕਰਦੇ ਹਾਂ ਆਪਾਂ ਵੀ ਚਲੋ ਚੰਗੀ ਗੱਲ ਆ ਤੁਸੀਂ ਬਦਲਾਅ ਲੈ ਕੇ ਆਏ ਹੋ। ਯਾਰ ਇਹ ਫੁੱਟ ਮਾਲਾ ਬਦਲਾਅ ਕਾਹਦਾ, ਹਨਾ। ਤੁਸੀਂ ਢਾਹ ਤਾਂ ਕਿਸੇ ਦੀ ਫਲੱਸ਼ ਦਿੰਦੇ ਹੋ ਗਰੀਬ ਦੀ, ਤੇ ਐਡਾ ਕੈਮਰਾ ਲਾ ਕੇ ਆਖ ਦਿੰਦੇ ਹੋ ਅਸੀਂ ਕੋਠੀ ਢਾਤੀ, ਠੀਕ ਹੈ। ਇੱਕ ਤਰੀਕੇ ਦੇ ਨਾਲ ਜਿਹੜਾ ਇਹ ਫੋਟੋਸ਼ਾਪ ਵਾਲਾ ਕੰਮ ਚੱਲ ਰਿਹਾ, ਠੀਕ ਆ, ਆਪਣੇ ਪੰਜਾਬੀ ਇਹ ਚੀਜ਼ ਬਰਦਾਸ਼ਤ ਕਰਦੇ ਹੀ ਨਹੀਂ, ਇਹ ਚੀਜ਼ ਨਹੀਂ ਬਰਦਾਸ਼ਤ ਕਰਦੇ। ਬਾਦਲ ਨੇ ਜਦੋਂ ਬਾਦਲ ਸੀਗੇ ਸੱਤਾ ਦੇ ਵਿੱਚ, ਜਦੋਂ ਇੱਕ ਸੌ ਅੱਠ ਐਂਬੂਲੈਂਸ ਮਰੀਜ਼ ਨੂੰ ਲੈ ਕੇ ਜਾਂਦੀ ਸੀ ਨਾ, ਠੀਕ ਆ, ਉਹਦੇ ਤੇ ਬਾਦਲ ਦੀ ਫੋਟੋ ਵੀ ਹੱਸਦੇ ਦੀ ਲੱਗੀ ਸੀ, ਐਂ ਬਾਦਲ ਟੌਰ ਨਾਲ ਫੋਟੋ ਲਾਈ ਵੀ ਸੀ। ਅਗਲਾ ਮਰਦਾ ਹੁੰਦਾ ਤੇ ਉਹਦੇ ਤੇ ਮਸ਼ਹੂਰੀਆਂ ਕਰਦੇ ਆ, ਤਾਂ ਭਾਂਡਿਆਂ ਤੱਕ ਹਨਾ ਤੁਹਾਨੂੰ ਪਤਾ ਆ ਗਈਆਂ ਸੀ। ਇਹਨਾਂ ਦਾ ਹਾਲ ਦੇਖ ਲਓ ਹੁਣ ਤੁਸੀਂ ਵੇਖਿਆ ਬਲਜੀਤ ਕੌਰ ਮੰਤਰੀ ਨੇ ਹਨਾ ਸਿਲਾਈ ਮਸ਼ੀਨਾਂ ਤੇ ਉਹਨਾਂ ਦੀਆਂ ਫੋਟੋਆਂ ਆਈਆਂ। ਪਿੱਛੇ ਜੇ ਉਹਨਾਂ ਨੇ, ਮੈਂ ਹੈਰਾਨ, ਸਕੂਲਾਂ 'ਚ ਬੈਗ ਵੰਡੇ, ਕਾਫੀ ਪੁਰਾਣਾ ਮੈਨੂੰ ਲੱਗਦਾ ਸਾਲ ਦਾ ਸਵਾ ਸਾਲ ਦੀ ਗੱਲ ਹੋਣੀ ਹੈ, ਸਕੂਲਾਂ 'ਚ ਬੈਗ ਵੰਡੇ ਉਹਨਾਂ ਤੇ ਫੋਟੋ ਚੇਪੀ ਹੋ ਬਈ ਤੁਸੀਂ ਫੋਟੋਆਂ ਹਨਾ। ਹੁਣ ਤੁਸੀਂ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਹੁਣ ਜਿਵੇਂ ਉਹ ਆਦੇ ਸੀ ਨਾ ਪੀਟੀਸੀ ਵਾਲਿਆਂ ਨੂੰ ਸਵਾਲ ਕਰਿਆ ਕਰੋ, ਮੇਰੇ ਯਾਦ ਹੈ ਜੀ ਵਾਲਿਆਂ ਨਾਲ ਸੁਖਬੀਰ ਬਾਦਲ ਵੀ ਐਂ ਕਰਦਾ ਹੁੰਦਾ ਸੀ। ਜਦੋਂ ਜੀ ਵਾਲੇ ਉਹਨੂੰ ਸਵਾਲ ਕਰਦੇ ਸੀ ਨਾ ਸੁਖਬੀਰ ਬਾਦਲ ਨੂੰ, ਉਹ ਮੈਕ ਚਲਾ ਕੇ ਮਾਰਦਾ ਸੀ, ਜੀ ਵਾਲੇ ਆਈਡੀ ਨਹੀਂ ਲੈ ਕੇ ਆਉਂਦੇ ਸੀ। ਕਹਿਣ ਦਾ ਮਤਲਬ ਲੀਡਰ ਕੁਰਸੀ ਤੇ ਬਹਿ ਗਿਆ, ਭਾਵੇਂ ਉਹ ਭਗਵੰਤ ਸਿੰਘ ਮਾਨ ਹੈ ਭਾਵੇਂ ਸੁਖਬੀਰ ਸਿੰਘ ਬਾਦਲ ਹੈ, ਸਥਿਤੀ ਇੱਕ ਜਿਹੀ ਹੈ ਬਈ। ਸਵਾਲ ਲੋਕਾਂ ਦੇ ਤੁਹਾਨੂੰ ਸੁਣਨੇ ਪੈਣਗੇ, ਸਵਾਲਾਂ ਦੇ ਜਵਾਬ ਵੀ ਦੇਣੇ ਪੈਣਗੇ। ਮੁਰਗੀ ਵਾਲਾ, ਬੱਕਰੀ ਵਾਲਾ ਹਨਾ, ਉਹ ਕਮੇਡੀ ਵਾਲੀਆਂ ਗੱਲਾਂ ਨਾ ਜਿਹੜੀਆਂ ਭਾਰੀਆਂ ਪੈ ਜਾਂਦੀਆਂ। ਤਾਂ ਦੂਜੀ ਗੱਲ ਇੱਕ ਹੋਰ ਦੇਖੋ ਤੁਸੀਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪਿੰਡ ਸਤੌਜ, ਸਤੌਜ ਤੋਂ ਲਗਾਤਾਰ ਵੀਡੀਓ ਆ ਰਹੀਆਂ, ਉਹ ਆਪਾਂ ਨਹੀਂ ਕਹਿ ਰਹੇਗੇ, ਉਹ ਆਂਹਦੇ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਸਾਡਾ ਜੇ ਸਾਡਾ ਪਿੰਡ ਡੁੱਬ ਰਿਹਾ ਹੈ।
ਮੁੱਖ ਮੰਤਰੀ ਦੇ ਪਿੰਡ ਦੀਆਂ।
ਹਾਂ, ਉਹ ਕਹਿੰਦੇ ਜੇ ਸਾਡਾ ਪਿੰਡ ਡੁੱਬ ਰਿਹਾ ਨਾ, ਤਾਂ ਅਸੀਂ ਜੇ ਸੇਮ ਨਾਲੀ 'ਚ ਪਾਣੀ ਵੀ ਪਾਉਣੇ ਆ, ਸਾਨੂੰ ਪ੍ਰਸ਼ਾਸਨ ਆ ਕੇ ਰੋਕ ਰਿਹਾ। ਤਾਂ ਗਿਆਨ ਸਿੰਘ ਆ, ਮੁੱਖ ਮੰਤਰੀ ਦਾ ਭਰਾ ਹੈ ਭਗਵੰਤ ਸਿੰਘ ਮਾਨ ਦਾ, ਉਹਨੇ ਇੱਕ ਨਿੱਕੀ ਜਿਹੀ ਵੀਡੀਓ ਪਾਈ ਸਤੌਜ ਪਿੰਡ ਦਾ, ਉਹ 'ਚ ਬੋਰਡ ਦਿਖਦਾ ਸੀ, ਉਹ ਡੁੱਬਿਆ ਪਿਆ ਸੀ ਸੜਕ ਤੋਂ। ਉਹ ਆਂਹਦੇ ਲੋਕ ਤੇ ਕਹਿ ਰਹੇ ਆ ਵੀ ਸਾਡੀ ਗੱਲਬਾਤ ਨਹੀਂ ਸੁਣੀ ਜਾ ਰਹੀ। ਕੱਲਾ ਜਿਹੜਾ ਇੱਕ ਨਾ ਦੋ ਤਰ੍ਹਾਂ ਦਾ ਹੜ੍ਹ ਆ, ਇੱਕ ਤਾਂ ਹੈਗਾ ਜਿਹੜਾ ਇਧਰਲੇ ਪਾਸੇ ਵਾਲਾ ਡੈਮਾਂ ਵਾਲਾ ਆ ਗਿਆ ਹਨਾ, ਦਰਿਆਵਾਂ ਵਾਲਾ ਆ ਗਿਆ, ਤਾਂ ਦੂਜੇ ਪਾਸੇ ਜਿਹੜਾ ਹੜ੍ਹ ਹੈ ਉਹ ਹੈਗਾ ਮੰਨ ਲਓ ਬਾਰਿਸ਼ ਵਾਲਾ, ਨਹਿਰੀ ਪਾਣੀ ਵਾਲਾ ਇਧਰਲੇ ਪਾਸੇ ਵਾਲਾ। ਜਿਹੜਾ ਬਾਰਿਸ਼ ਵਾਲਾ ਹੜ੍ਹ ਹੈ, ਤੁਸੀਂ ਦੇਖਿਆ ਬਰਨਾਲੇ ਜ਼ਿਲ੍ਹੇ 'ਚ ਹੋ ਗਿਆ, ਸਤੌਜ 'ਚ ਹੋ ਗਿਆ ਨਾ, ਇੱਧਰਲੇ ਬਹੁਤ ਸਾਰੇ ਪਿੰਡ ਇਹਦੇ ਤੋਂ ਪ੍ਰਭਾਵਿਤ ਹੋਏ ਆ, ਫੁੱਲੋ ਖਾਰੀ ਵਗੈਰਾ, ਇੱਧਰਲੇ ਸਾਰੇ ਪਿੰਡਾਂ 'ਚ ਇਹ ਪਾਣੀ ਖੜ੍ਹਾ, ਬੁਰਾ ਹਾਲ ਹੈ ਹਨਾ। ਆਪਾਂ ਦੇਖਿਆ ਜਿਹੜੇ ਰਾਮ ਰਾਮਪੁਰਾ ਫੂਲ ਹੈ, ਇੱਥੇ ਲੋਕ ਪਾਣੀ ਪਿੱਛੇ ਲੜਦੇ ਦਿਖਾਈ ਦੇਖੇ। ਗੱਲ ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਿੰਡ ਵਾਲੇ ਜੇ ਕੁਰਲਾ ਰਹੇ ਆ ਬਈ, ਠੀਕ ਹੈ, ਤਾਂ ਦੂਜੇ ਪਿੰਡਾਂ ਦਾ ਹਾਲ ਕੀ ਹੋਊਗਾ?
ਤਾਂ ਪੰਜਾਬ ਦੇ ਲੋਕਾਂ ਨੇ ਕਰਲਾਣਾ ਹੀ ਕਰਲਾਣਾ।
ਤਾਂ ਇੱਥੇ ਭਗਤ ਕਹਿਣਗੇ ਵੀ ਮੁੱਖ ਮੰਤਰੀ ਦਾ ਜਿਹੜਾ ਪਿੰਡ ਹੈ ਇਹ ਕਿਹੜਾ ਕੈਨੇਡਾ 'ਚ ਹੈ, ਹੈ ਤਾਂ ਇਹ ਵੀ ਪੰਜਾਬ 'ਚ ਹੀ ਹੈ। ਉਹਨਾਂ ਨੇ ਤਾਂ ਕਹਿਣਾ ਹੀ ਹੈ ਨਾ, ਉਹ ਤਾਂ ਇਹੀ ਕਹਿਣਗੇ ਨਾ ਵੀ ਉਹ ਭਗਵੰਤ ਸਿੰਘ ਮਾਨ ਕੀ ਕਰਨ, ਉਹਨਾਂ ਦਾ ਪਿੰਡ ਡੁੱਬਿਆ ਤਾਂ ਜੇ ਦੂਜੇ ਡੁੱਬੇ ਤੇ ਇਹ ਵੀ ਡੁੱਬਿਆ ਹੋਊਗਾ। ਬਾਈ ਜੀ ਤੁਸੀਂ ਆਪਦੇ ਪਿੰਡਾਂ ਦੀ ਗੱਲ ਤਾਂ ਸੁਣੋ, ਕੱਲਾ ਐਂ ਤਾਂ ਨਹੀਂ ਵੀ ਯਾਰ ਕੈਮਰਾ ਘੁਮਾ ਕੇ ਕਹਿ ਦਿਓਗੇ। ਇੱਕ ਗੱਲ ਹੋਰ ਤੁਸੀਂ ਦੇਖਿਓ, ਮਨੀਸ਼ ਸਿਸੋਦੀਆ ਦਾ ਬਿਆਨ ਆਇਆ, ਸ਼ਾਮ ਦਾਮ ਦੰਡ ਭੇਦ ਸੱਚ ਝੂਠ ਆਇਆ ਨਾ, ਸੁਣਿਆ ਸਾਰਿਆਂ ਨੇ।
ਬਿਲਕੁਲ ਆਇਆ।
ਹੁਣ ਬਿਆਨ ਆਇਆ ਕੋਈ ਉਹਨਾਂ ਦਾ? ਠੀਕ ਹੈ, ਹੁਣ ਡੁੱਬੀ ਜਾਂਦੇ ਆ ਪੰਜਾਬ ਵਾਲੇ, ਆ ਕੇ ਖੜੋ ਉੱਥੇ ਨਾਲ ਉਹਨਾਂ ਦੇ।
ਉਹ ਤਾਂ ਕਹਿੰਦੇ ਸੀ ਜਿਵੇਂ ਵੀ ਆਪਾਂ ਨੂੰ ਜਿੱਤਣਾ ਪਵੇ, ਤੰਤਰ ਮੰਤਰ ਜੰਤਰ ਜੋ ਵੀ ਲਾਣਾ ਪਵੇ ਲਾਵਾਂਗੇ, ਲੇਕਿਨ ਹੁਣ ਪੰਜਾਬ ਡੁੱਬੀ ਜਾਂਦਾ, ਹੁਣ ਵੀ ਇੱਥੇ ਕੋਈ ਤੰਤਰ ਮੰਤਰ ਜੰਤਰ ਲਿਆਓ।
ਹਾਂ, ਹੁਣ ਆਪਾਂ ਨੂੰ ਦਿੱਲੀ ਵਾਲਾ ਕੋਈ ਦਿਸਦਾ ਬਈ? ਦੱਸਦੇ ਇੱਥੇ ਲਿਆ ਕੇ ਖੜਾ ਇੱਥੇ ਆ ਕੇ ਵੀ ਦਿੱਲੀ ਦੀ ਜਾਂ ਸਾਬਕਾ ਮੁੱਖ ਮੰਤਰੀ ਉਹ ਖੜੀ ਹੋਵੇ, ਸਤਿੰਦਰ ਜੈਨ ਵਰਗੇ ਖੜੇ ਹੋਣ ਹਨਾ, ਤਾਂ ਸਕਸੈਨੇ ਸਕਸੂਨੇ ਵਰਗੇ ਖੜੇ ਹੋਣ ਉੱਥੇ ਜਾ ਜਾਣ, ਲੋਕ ਨੇੜੇ ਨਹੀਂ ਲੱਗਣ ਦਿੰਦੇ ਬਈ ਇਹਨਾਂ ਨੂੰ। ਠੀਕ ਆ, ਜਿਹੜੀ ਪੰਜਾਬ ਦੀ ਨਸੀਰ ਆ ਨਾ ਬਈ, ਪੰਜਾਬ ਦੀ ਨਸੀਰ ਹੈ, ਲੋਕ ਗੁਲਾਮੀ ਨਹੀਂ ਚਾਹੁੰਦੇਗੇ, ਨਾ ਹੀ ਝੱਲਦੇ ਐ। ਮਾਝਾ, ਮਾਝੇ ਦੀ ਨਸੀਰ ਹੈ ਆਪਣੇ ਸਾਰਿਆਂ ਨਾਲੋਂ ਵੱਖਰੀ ਹੈ। ਮਾਝੇ ਵਾਲਿਆਂ ਨੇ ਜੇ ਸੈਂਟਰ ਸਰਕਾਰ ਦੇ ਵਿਰੁੱਧ ਮਾਝਾ ਉੱਠਿਆ ਸੀ ਨਾ, ਤਾਂ ਸੈਂਟਰ ਸਰਕਾਰ ਰੁਕੀ ਸੀਗੀ। ਉੱਥੇ ਜਦੋਂ ਗੁਰੂ ਮਹਾਰਾਜ ਦੀਆਂ ਗੱਲਾਂ ਹੁੰਦੀਆਂ ਸੀ, ਜੈਕਾਰੇ ਗੂੰਜਦੇ ਸੀ ਨਾ, ਬੋਲੇ ਸੋ ਨਿਹਾਲ ਦੇ, ਤਾਂ ਸੈਂਟਰ ਸਰਕਾਰ ਤੱਕ ਨੂੰ ਉਹਨਾਂ ਨੇ ਡਰਾਇਆ। ਉਹੀ ਕਿਤੇ ਨਾ ਕਿਤੇ ਉਹੀ ਏਰੀਆ ਸਾਡਾ ਅੱਜ ਡੁੱਬੀ ਜਾਂਦਾ। ਦੇਖੋ, ਜਿਹੜੇ ਬਗਾਵਤ ਕਰਦੇ ਹੁੰਦੇ ਆ ਨਾ, ਉਹਨਾਂ ਨੂੰ ਲੜਾਈਆਂ ਲੜਨੀਆਂ ਹੀ ਪੈਂਦੀਆਂ, ਤੇ ਉਹ ਬਗਾਵਤ ਕਰਨ ਵਾਲਿਆਂ ਨੂੰ ਹੁਣ ਡੋਬਿਆ ਜਾ ਰਿਹਾ। ਕਿਤੇ ਨਾ ਕਿਤੇ ਲੱਗਦਾ ਵੀ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਠੀਕ ਹੈ, ਉਹ ਉਹ ਗੱਲਾਂ ਦਬਾਉਣ ਦੇ ਲਈ ਹੋ ਰਹੀਆਂ ਵੀ ਜਿਹੜੇ ਇਹ ਇੰਨਾ ਕੁ ਏਰੀਆ ਨਾ, ਇਹ ਬਗਾਵਤ ਕਰਦਾ, ਇਹੀ ਉੱਠਦਾ। ਦੇਸ਼ ਦੇ ਵਿੱਚ ਕੋਈ ਵੀ ਗਲਤ ਕੰਮ ਹੁੰਦਾ ਜਾਂ ਕੋਈ ਵੀ ਕਿਸ ਤਰ੍ਹਾਂ ਦਾ ਕਾਨੂੰਨ ਗਲਤ ਆਉਂਦਾ, ਪਹਿਲਾਂ ਪੰਜਾਬ ਬੋਲਦਾ, ਫਿਰ ਦੂਜੇ ਬੋਲਦੇ ਆ। ਜਿਵੇਂ ਖੇਤੀ ਕਾਨੂੰਨਾਂ ਵਾਲਾ ਕਿੰਨਾ ਅੰਦੋਲਨ ਬਣ ਗਿਆ ਸੀ, ਉਸ ਤਰੀਕੇ ਨਾਲ ਹੁਣ ਲੈਂਡ ਪੂਲਿੰਗ ਪਾਲਿਸੀ ਤੇ ਪੰਜਾਬ ਸਰਕਾਰ ਕਿਉਂ ਵਾਪਸ ਲੈਣੀ ਪੈਗੀ? ਕਿਉਂਕਿ ਵੱਡੇ ਪੱਧਰ ਤੇ ਸਾਰਾ ਹੀ ਜਿਹੜਾ ਖਿੱਤਾ ਸੀ ਉੱਠ ਖੜਿਆ। ਠੀਕ ਹੈ, ਇੱਕ ਹੋਰ ਸ਼ਰਮ ਦੀ ਗੱਲ ਸੁਣ ਲਓ ਹੁਣ ਤੁਸੀਂ ਤਾਂ, ਜਿਹੜੇ ਕਹਿੰਦੇ ਵੀ ਇੱਕ ਪਾਸੇ ਤਾਂ ਲੋਕ ਮਰੀ ਜਾਂਦੇ ਆ, ਡੁੱਬੀ ਜਾਂਦੇ ਆ, ਤਾਂ ਦੂਜੇ ਪਾਸੇ ਜਿਹੜੀ ਸਰਕਾਰ ਹੈ, ਕਈ ਪਿੰਡਾਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਨੋਟਿਸ ਕੱਢਤੇ ਸਰਪੰਚਾਂ ਨੂੰ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ। ਤਾਂ ਤੁਸੀਂ ਦੇਖਿਆ ਹੁਣ ਉਹ ਵੀ ਖਬਰਾਂ ਆ ਜਾਂਦੀਆਂ, ਪੰਚਾਇਤੀ ਜ਼ਮੀਨਾਂ ਵੇਚਣ ਨੂੰ ਲੈ ਕੇ ਸਰਪੰਚਾਂ ਨੂੰ ਕਹਿਤਾ ਵੀ ਤੁਸੀਂ ਮਤੇ ਪਾ ਕੇ ਦਿਓ ਵੀ ਆਹ ਪੰਚਾਇਤੀ ਜ਼ਮੀਨਾਂ ਜਿਹੜੀਆਂ ਆਪਾਂ ਵੇਚਣੀਆਂ। ਤਾਂ ਆਹ ਹਾਲ ਹੋਏ ਪਏ ਆ ਵੀ ਇੱਕ ਪਾਸੇ ਅਸੀਂ ਡੁੱਬੀ ਜਾਂਦੇ ਆ, ਇੱਕ ਪਾਸੇ ਅਸੀਂ ਮਰੀ ਜਾਂਦੇ ਆ। ਤੁਸੀਂ ਲੈਂਡ ਪੂਲਿੰਗ ਪਾਲਿਸੀ ਤੋਂ ਸਬਕ ਕੋਈ ਲਿਆ ਨਹੀਂ, ਤਾਂ ਫਿਰ ਤੁਸੀਂ ਉਸੇ ਪਾਸੇ ਆ ਗਏ। ਬਾਕੀ ਇੱਕ ਚੀਜ਼ ਤਾਂ ਹੈਗੀ ਆ ਬਈ, ਜਦੋਂ ਜਦੋਂ ਤੁਸੀਂ ਕਿਸੇ ਨੂੰ ਡੋਬੋਗੇ ਨਾ, ਠੀਕ ਹੈ, ਉਹ ਤੁਹਾਨੂੰ ਵੀ ਡੋਬੂਗਾ ਹੀ ਡੋਬੂਗਾ। ਆਹ ਗੱਲ ਤਾਂ ਹੈਗੀ ਹੈਗੀ।
ਬਾਈ, ਇੱਕ ਅੰਮ੍ਰਿਤਸਰ ਦੀ ਡੀਸੀ ਪਾਣੀ ਦੇ ਵਿੱਚ ਉਤਰਦਿਆਂ ਦੀ ਵੀਡੀਓ ਵਾਇਰਲ ਹੋਈ, ਉਹ ਭੱਜੀ ਜਾਂਦੀ ਹੈ ਪਾਣੀ ਦੇ ਵਿੱਚ, ਕਹਿੰਦੇ ਗੱਡੀਆਂ ਵੀ ਲੈ ਕੇ ਪੈਦਲ ਤੁਰ ਕੇ ਵੀ ਭੱਜੀ ਜਾਂਦੀ ਹੈ, ਭੱਜੀ ਜਾਂਦੀ ਹੈ, ਕਹਿੰਦੇ ਉਹਦੇ ਤਾਂ ਸਾਰੇ ਕਹਿੰਦੇ ਅਫਸਰ ਮੂਹਰੇ ਲਾ ਲਿਓ ਉੱਥੇ।
ਇੱਕ ਤੁਸੀਂ ਦੇਖਿਓ, ਜਿਹੜੇ ਅਫਸਰ ਕੰਮ ਕਰਦੇ ਆ ਨਾ, ਜ਼ਮੀਨੀ ਪੱਧਰ ਤੇ ਦਿਖਾਈ ਦਿੰਦੇ ਆ ਨਾ, ਉਹ ਲੋਕਾਂ ਨੂੰ, ਲੋਕ ਵੀ ਉਹਨਾਂ ਨੂੰ ਯਾਦ ਰੱਖਦੇ ਆ। ਭਾਵੇਂ ਉਹ ਸਾਕਸ਼ੀ ਜੀ ਨੇ ਡੀਸੀ, ਤਾਂ ਉਹ ਪਟਿਆਲਾ ਜਦੋਂ ਹੜ੍ਹ ਆਏ ਉਦੋਂ ਉਹ ਵਿੱਚ ਤੁਰੀ ਫਿਰਦੀ ਸੀਗੀ, ਠੀਕ ਹੈ। ਤਾਂ ਹੁਣ ਜਿਸ ਤਰੀਕੇ ਨਾਲ ਉਹਨਾਂ ਦੀ ਡਿਊਟੀ ਉੱਧਰ ਸੁਲਤਾਨਪੁਰ ਕੋਲ ਲੱਗੀ ਆ, ਉਹ ਉਹ ਆਪਣਾ ਦਰਦ ਸਮਝਦੇ ਆ, ਦੇਖਦੇ ਆ ਯਾਰ ਇਹ ਕੋਈ ਮੈਂ ਇੱਕ ਅਫਸਰ ਨਹੀਂ, ਪਾਸੇ ਜੇ ਜਿਵੇਂ ਜਾ ਕੇ ਚਿੱਟੇ ਜੇ ਪਾ ਕੇ ਲੀੜੇ ਤੇ ਆਪਾਂ ਪਾਸੋਂ ਮੁੜ ਆਈਏ ਹਨਾ,
ਉਹ ਦੋ ਦੋ ਤਿੰਨ ਤਿੰਨ ਇੰਚ ਦੀ ਹੀਲ ਪਾਈ ਹੁੰਦੀ ਆ।
ਹਾਂ, ਨਾ ਨਾ, ਇਹ ਉਹ ਅਫਸਰ ਨੇ, ਸਾਡੇ ਸਤਿਕਾਰਯੋਗ ਅਫਸਰ ਨੇ, ਜਿਨ੍ਹਾਂ ਕਰਕੇ ਅਸੀਂ ਯਕੀਨ ਕਰ ਸਕਦੇ ਆ, ਜਿਨ੍ਹਾਂ ਕਰਕੇ ਇਹਨਾਂ ਅਫਸਰਾਂ ਤੇ ਡਿਪਾਰਟਮੈਂਟ ਤੇ ਸਾਨੂੰ ਵਿਸ਼ਵਾਸ ਆ ਵੀ ਹਾਂ ਸਾਡੇ ਵਾਸਤੇ ਖੜੇ ਆ। ਇਹ ਗੱਲ ਆ ਬਈ।
ਤਾਂ ਬਾਈ ਕੀ ਲੱਗਦਾ ਸੁਖਬੀਰ ਬਾਦਲ ਦੇ ਹੜ੍ਹਾਂ ਨੂੰ ਲੈ ਕੇ ਕੀ ਅੱਗੇ ਸਿਆਸੀ ਦੇ ਵਿੱਚ ਜਾਂ ਕਿਤੇ ਨਾ ਕਿਤੇ ਫਾਇਦਾ ਮਿਲੂ ਇਸ ਚੀਜ਼ ਦਾ ਵੀ ਸੁਖਬੀਰ ਬਾਦਲ ਜਿਵੇਂ ਲੋਕਾਂ ਦੇ ਹਮਦਰਦ ਬਣੀ ਜਾਂਦੇ?
ਇੱਕ ਚੀਜ਼ ਹੈ, ਜੇਕਰ ਅਸੀਂ ਇਹ ਫਾਇਦੇ ਲੈਣ ਵਾਸਤੇ ਗੱਲ ਕਰ ਰਹੇ ਹਾਂ ਹਨਾ, ਮੈਨੂੰ ਲੱਗਦਾ ਫਿਰ ਤਾਂ ਬਹੁਤ ਗਲਤ ਆ। ਸਾਡਾ ਨੈਤਿਕ ਤੌਰ ਤੇ ਫਰਜ਼ ਬਣਦਾ ਇਹ ਸਾਰਾ ਕੁਝ ਕਰਨ ਦਾ, ਕਿਉਂਕਿ ਲੋਕ ਡੁੱਬ ਰਹੇ ਆ, ਲੋਕ ਮਰੇ ਆ, ਇਹ ਵੀ ਸਾਡੇ ਲੋਕ ਆ ਹਨਾ। ਜੇ ਆਪਾਂ ਹੁਣੇ ਤੋਂ ਗੱਲਾਂ ਕਰੀਏ ਵੀ ਇਹ ਸਿਆਸੀ ਲਾਭ ਵਾਸਤੇ ਅੱਜ ਦੂਜਾ, ਫਿਲਹਾਲ ਤਾਂ ਤੁਸੀਂ ਇੱਕ ਇਨਸਾਨੀਅਤ ਦੇ ਤੌਰ ਤੇ ਆਪਦਾ ਕੰਮ ਕਰੋ। ਹਾਂ, ਉਹ ਅੱਗੇ ਲੋਕਾਂ ਨੇ ਦੇਖਣਾ ਹਨਾ ਵੀ ਕੌਣ ਸਾਡੇ ਨਾਲ ਖੜਾ, ਕੌਣ ਨਹੀਂ ਖੜਾ, ਉਹ ਬਾਅਦ ਦੀਆਂ ਗੱਲਾਂ ਬਈ।
ਤਾਂ ਜਿਹੜੀ ਸਿਆਸੀ ਚਰਚਾ ਸੀ ਜਿਹੜੀ ਅੱਜ, ਉਹ ਹੜ੍ਹਾਂ ਨੂੰ ਲੈ ਕੇ ਸੀ। ਹੜ੍ਹਾਂ ਦੇ ਜਿਹਦੇ ਪੂਰਾ ਮੌਸਮ ਹੈ ਜਿਹੜਾ ਹੜ੍ਹਾਂ ਦੇ ਵਿੱਚ ਬਦਲਿਆ ਹੋਇਆ ਤੇ ਹੜ੍ਹਾਂ ਦੇ ਨੂੰ ਲੈ ਕੇ ਖਾਸ ਚਰਚਾ ਹੋਈ ਹੈ। ਹੜ੍ਹਾਂ ਨੂੰ ਲੈ ਕੇ ਕਿਸ ਕਿਸ ਤਰ੍ਹਾਂ ਦੇ ਜਿਹੜੇ ਪੂਰੇ ਪੰਜਾਬ ਦੇ ਹਾਲਾਤ ਹੈ, ਆਓ ਦਿਖਾਉਂਦੇ ਹਾਂ ਕਿਸ ਤਰ੍ਹਾਂ ਤੁਹਾਨੂੰ ਹੜ੍ਹਾਂ ਦੇ ਹਾਲਾਤ ਤੇ ਕੀ ਪੂਰੀ ਰਿਪੋਰਟ ਹੈ, ਕਿੰਨੇ ਪਿੰਡ ਨੇ, ਪੂਰੀ ਜਾਣਕਾਰੀ ਦੇ ਨਾਲ ਮਿਲਦੇ ਆ Punjab Haryana live ਦੇ। ਧੰਨਵਾਦ।